ਇੱਕ ਇਹਨੇ ਤਾਂ ਪਾ ਲਈ, ਮੈਂ ਤਾਂ ਮਰਨ ਜੋਗ ਰਹਿ ਗਈ ਹੈ। ਬੜਾ ਸਿਆਪਾ ਚੜਿਆ ਮੇਰੀ ਜਾਨ ਨੂੰ। ਇੱਕ ਤਾਂ ਊਂ ਪੈਂਡਾ ਛਡਾ ਗਿਆ, ਮਰ ਗਿਆ ਉਹ ਤਾਂ ਹੈ। ਇਹਨੇ ਇਹ ਮੰਜੇ ਨਾਲੋਂ ਨਹੀਂ ਉੱਠਦਾ ਹੈਗਾ ਸਾਰਾ ਦਿਨ। ਤੇ ਮੇਰੇ ਮਾਂ ਬਾਪਾਂ ਦਾ ਵੀ ਜਮੀ ਕਹਿੰਦੇ ਹੁੰਦੇ ਨੇ, ਹੁਣ ਕੀ ਇਹਨਾਂ ਦਾ ਗਾਲਾਂ ਦੇਣ ਜੋਗੀਆਂ ਉਹਨਾਂ ਨੂੰ, ਕੀ ਕਹਾਂ ਕੀ ਛੱਡਾਂ ਹੈ। ਧੱਕੇ ਨਾਲ ਹੀ ਪੱਗ ਫੜਾ ਗਏ। ਮੈਂ ਤਾਂ ਐਂ ਚੰਗੀ ਤੀ ਰੰਡੀਏ, ਦੱਸ ਕੀ ਹੋਇਆ ਤੀਗਾ ਨਾ ਹਾਣ ਦੇਖਿਆ ਨਾ ਪ੍ਰਵਾਨ ਦੇਖਿਆ, ਚੂਲੇ ਜੇ ਨੂੰ ਫੜਾ ਕੇ ਪੱਗ ਐਂ ਦੇਖ ਸਾਡੀ ਰੂੜੀ ਕਿੱਥੇ ਪਈ ਆ, ਇਹ ਕਿੱਥੇ ਆ, ਤੋੜਨ ਲੱਗ ਰਿਹਾ ਗੜਾਈਆਂ। ਬੇ ਮਾੜਾ ਮੋਟਾ ਸ਼ਰਮ ਮੰਨ ਲੈ ਹੈ, ਖਾ ਕੇ ਪੰਜ ਹਜ਼ਾਰ ਵਾਲੀ ਆ ਪੈ ਗਿਆ ਮੰਜੇ ਨਾਲ।
ਮੇਰੇ ਸਾਲੇ ਦੀ ਤੜਕੀ ਲੱਗ ਜਾਂਦੀ ਆ ਚੈਂ ਚੈਂ ਕਰਨਾ।
ਨਾ ਤਾਂ ਹੀ ਖਾਧੀ ਦੀ।
ਦੇ ਦੇ ਪੰਜ ਮਿੰਟ ਧੁੱਪ ਸੇਕਣ।
ਕਿਉਂ ਕੀ ਗੱਲ ਆ? ਖਾ ਕੇ ਕੋਈ ਕੰਮ ਲੱਗਿਆ ਕਰਦੇ ਨੇ ਬੇ, ਮੰਜੇ ਨਹੀਂ ਤੋੜਿਆ ਕਰਦੇ।
ਉਹ ਕੋਈ ਨਹੀਂ, ਕਰ ਲਾਂਗੇ ਕੰਮ, ਸਾਰਾ ਦਿਨ ਹੀ ਪਿਆਗਾ।
ਤੂੰ ਤਾਂ ਸਾਰਾ ਦਿਨ ਐਂ ਟਪਾ ਦੇਣਾ, ਐਂ ਟਪਾ ਦੇਣਾ ਪਿਆ ਪਿਆ, ਤੇਰਾ ਨਹੀਂ ਦਿਨ ਚੜਦਾ ਹੈਗਾ ਕਿਸੇ ਟਾਈਮ।
ਤੂੰ ਕੀ ਕਰ ਲਿਆ ਤੜਕੇ ਦੀ?
ਸਾਰਾ ਕੰਮ ਕਰ ਲਿਆ, ਨਹਾ ਲਈ, ਕੱਪੜੇ ਬਦਲੇ, ਕੱਪੜੇ ਧੋਇਆ ਜਾਂ ਭਾਂਡੇ ਰਹਿ ਗਏ ਬਸ ਚਾਰ ਕੁ।
ਬਸ ਆਹੀ ਕੰਮ ਰਹਿ ਗਿਆ ਤੁਹਾਡੇ ਕੋਲ ਤਾਂ, ਨਹਾ ਵਾਲੇ ਕੱਪੜੇ ਬਦਲ ਲੈ, ਨਹਾ ਵਾਲੇ ਕੱਪੜੇ ਬਦਲ ਲੈ।
ਹੋਰ ਕੀ ਕਰਾਂ ਮੈਂ, ਕਿਹੜਾ ਤੇਰੇ ਵਾਲੀ ਖਾਨੀ ਆ ਵੀ ਤੜਕੀ ਕਾਟ ਮਾਰਦੀ ਆ ਹੈ।
ਸਰੀਰ ਨਹੀਂ ਉੱਠਦਾ ਉਹਦੇ ਬਿਨਾ।
ਹਾਏ, ਹੋਰ ਹੋਰ ਕੀ ਖਾਵਾਂ? ਗੋਹਾ ਖਾ ਲੈ ਗੋਹਾ, ਜੇ ਤੇਰਾ ਢਿੱਡ ਭਰ ਜੂਗਾ ਪਲੇਗ ਨਿਕਲੀ ਵਾਲਾ ਮੁੱਝੇ ਚ ਜਾਣਿਆ ਮਾੜਾ ਮੋਟਾ ਤੁਰ ਜਾਏਗਾ।
ਤੇਰੇ ਕੋਲੇ ਹੋਰ ਕੋਈ ਕੰਮ ਨਹੀਂ ਹੈਗਾ ਤੇਰੇ ਕੋਲੇ?
ਮੇਰੀ ਗੱਲ ਸੁਣ,
ਤੜਕੀ ਲੱਗ ਜੰਨੀ ਆ ਚੈਂ ਚੈਂ ਕਰਨ।
ਕਿਉਂ ਖਾ ਲਿਆ ਕਰ ਦੁੱਧ, ਇੰਨਾ ਪੀ ਇੰਨਾ ਕਾ ਕਰੀ, ਦੁੱਧ ਪੀ ਲਿਆ ਕਰ ਹੈ, ਦਹੀਂ ਖਾ ਲਿਆ ਕਰ, ਮਾੜਾ ਮੋਟਾ ਸਰੀਰ ਬਣ ਜੂਗਾ।
ਕੋਈ ਨਹੀਂ, ਹਜੇ ਤਾਂ ਮੈਂ ਜਿੰਮ ਲੱਗੂਗਾ, ਫੇਰ ਬਣੂ ਸਰੀਰ।
ਹੈ ਬੇ ਭੁੱਕੀ ਖਾਣੇ ਨੇ ਜਿੰਮ ਲੱਗਦੇ ਹੁੰਦੇ?
ਜਿੰਮ ਲੱਗੂ ਜਿੰਮ। ਦੇਖੀ ਡੌਲੇ ਬਣਾਉਂਦਾ ਫਿਰ।
ਮੈਨੂੰ ਐ ਦੱਸ, ਕੁਸ਼ਤੀ ਲੜਨੀ ਆ ਤੈਂ ਡੋਲੇ ਬਣਾ ਕੇ? ਤੈਂ ਕੀ ਕਰਨਾ ਗਾ? ਤੋੜਨ ਦਾ ਮੰਜੀ ਨੇ। ਖੇਤ ਵਗ ਜਾ, ਸਾਗ ਤੋੜ ਲਿਆ, ਰੋਜ਼ ਮੇਰੇ ਤੋਂ ਨਹੀਂ ਦਾਲਾਂ ਬਣਦੀਆਂ, ਤੈਨੂੰ ਮੈਂ ਦੱਸਾਂ ਗੱਲ।
ਮੈਥੋਂ ਨਹੀਂ ਤੋੜਿਆ ਤੂੜਿਆ ਜਾਂਦਾ ਹੈਗਾ,
ਲੈ ਬਈ, ਮੈਂ ਤਾਂ ਆਪ ਨਹੀਂ ਕੰਮ ਕਰਦੀ ਫਿਰ।
ਕੱਪੜੇ ਖਰਾਬ ਹੋ ਜਾਣਗੇ ਮੇਰੇ।
ਕਿਉਂ ਕੀ ਗੱਲ ਹੈ, ਡੀਸੀ ਲੱਗਿਆ ਹੋਇਆ ਮੇਰੇ ਪਿਓ ਦੇ ਸਾਲਿਆ ਹੈ?
ਹੋਰ
ਕੱਪੜੇ ਖਰਾਬ ਹੋ ਜਾਣਗੇ, ਧੋਣੇ ਤਾਂ ਮਹੀਨੇ, ਕੋਈ ਹੋਰ ਨਹੀਂ ਆਉਂਦੀ ਉਰੇ ਧੋਣ, ਤੈਨੂੰ ਮੈਂ ਦੱਸਾਂ ਗੱਲ।
ਤੈਨੂੰ ਲਿਆਂਦਾ ਕਾਹਦੇ ਵਾਸਤੇ ਆ ਫਿਰ?
ਬੇ ਬੇ ਮੇਰੇ ਮਾਂ ਬਾਪਾ ਦਾ ਬੇੜਾ ਬੈਠ ਗਿਆ, ਬੇ ਉਹਨਾਂ ਦਾ ਬੇੜਾ ਬੈਠ ਗਿਆ, ਨਾ ਗਾਲਾਂ ਖਵਾ। ਬੇ ਮੈਂ ਤਾਂ ਐਂ ਠੀਕ ਤੀ ਰੰਡੀਏ ਹੈ, ਤੇਰੇ ਲੜ ਲਾ ਕੇ ਨਾ ਜੰਮੀ ਬਿਠਾਤਾ ਬੇੜਾ, ਕਿਤੇ ਮਰਜੀ ਜਾਂਦੀ ਕਿਤੇ ਮਰਜੀ ਨਾ ਜਾਂਦੀ। ਫੇਰ
ਜ਼ਮੀਨ ਨੂੰ ਬਿਠਾਇਆ, ਜ਼ਮੀਨ ਨੂੰ।
ਜ਼ਮੀਨ ਨੂੰ ਦੇਖ ਤਾਂ ਸਹੀ, ਜ਼ਮੀਨ ਤਾਂ ਮੈਨੂੰ ਉਹ ਵੀ ਮਿਲ ਜਾਂਦੀ, ਉਹ ਕਿਹੜਾ ਤੇਰੇ ਉਰੇ ਘੁੰਡ ਵਾਲੀ ਬੈਠੀ ਸੀਗੀ ਵੀ ਉਹ ਲੈ ਕੇ ਜਾਂਦੀ, ਕਿ ਤੇਰੇ ਇਹ ਗੋਲੂ ਮੋਲੂ ਰੋਂਦੇ ਸੀ ਉਰੇ ਤੇਰੇ।
ਲੈ ਲੈ ਫਿਰ, ਲੈ ਲੈ ਫਿਰ ਜ਼ਮੀਨ ਕਿੱਥੋਂ ਲੈਣੀ ਆ? ਲੈ ਲੈ ਜ਼ਮੀਨ ਕਿੱਥੋਂ ਲੈਣੀ ਆ?
ਜਾਣਦੇ ਜਾਣਦੇ, ਹੁਣ ਤਾਂ ਤੇਰੀ ਹਿੱਕ ਚ ਗੋਡਾ ਦੇ ਕੇ ਨਾ ਸਾਰੀ ਜ਼ਮੀਨ ਦੀ ਮਾਲਕਣਾ।
ਧਰ ਲਈ ਫਿਰ ਹਿੱਕ ਤੇ ਗੋਡਾ ਤੂੰ।
ਹਾਂ ਧਰ ਲਿਆ ਹਿੱਕ ਤੇ ਗੋਡਾ, ਨਾਲੇ ਹੋਰ ਹੁਣ ਐਂ ਲੜੇਗਾ ਮੇਰੇ ਨਾਲ?
ਮੈਂ ਤਾਂ ਕੁਛ ਨਹੀਂ ਕਰਨਾ, ਇੱਥੋਂ ਜਾ ਕੇ ਮੈਂ ਤਾਂ ਇੱਥੇ ਨਹੀਂ ਧਰਦਾ।
ਫਿਰ ਜ਼ਮੀਨ ਤੈਨੂੰ ਐਂ ਖਾਣ ਨੂੰ ਨਹੀਂ ਮਿਲਦੀ ਹੈਗੀ, ਕੰਮ ਤਾਂ ਤੈਨੂੰ ਕਰਨਾ ਹੀ ਪਊਗਾ।
ਠੇਕਾ ਆ ਜਾਂਦਾ, ਆਪਾਂ ਖਾ ਕੇ ਆਪਦੀ ਕਾਲੀ ਨਾਗਣੀ ਪੈ ਜਾਂਦੇ ਆ ਧੁੱਪੇ।
ਲੈ ਫੇਰ ਪੈ ਗਿਆ। ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਖੜਾ ਹੋ ਜਾ।
ਹੋਰ ਮੈਂ ਕਿੱਧਰ ਵਗ ਜਾ, ਕਿੱਧਰ ਵਗ ਜਾ?
ਇਹ
ਟਿਕ ਜਾ ਕਰ ਕਿਸੇ ਵੇਲੇ, ਸਾਰਾ ਦਿਨ ਨਹੀਂ ਟਿਕਦੀ ਹੈਗੀ ਤੂੰ।
ਇਹ ਨਾ ਹੋਵੇ ਵੀ ਮੈਂ ਤਾਂ ਕੋਟਣਾ ਫਿਰ ਜੇ ਤੇਰੇ।
ਤੂੰ ਟਿਕ ਜਾ, ਛਿੱਤਰ ਨਾ ਖਾ ਲਈਂ, ਤੂੰ ਅੰਦਰ ਵਗ ਜਾ।
ਮੈਂ ਛਿੱਤਰ ਨਹੀਂ ਖਾਂਦੀ, ਮੈਂ ਮੈਂ ਤਾਂ ਇਹੀ ਬੈਠ ਕੇ ਖਾਊਂਗੀ ਖੌਂਸੜੇ ਤੇ ਕੋਈ ਨਾ।
ਤੂੰ ਅੰਦਰ ਵਗ ਜਾ, ਅੰਦਰ ਕੰਮ ਕਰ ਲੈ ਕੋਈ ਕੰਮ।
ਕੀ ਕੰਮ ਕਰਾਂ?
ਸਾਰਾ ਦਿਨ ਨਹੀਂ ਟਿਕਦੀ ਹੈਗੀ।
ਖੜਾ ਹੋ ਕੇ ਸਾਗ ਤੋੜ ਲਿਆ।
ਸੌਣ ਦੇ ਦੇ ਮੈਨੂੰ, ਮੈਂ ਘੰਟਾ ਸੌਣਾ।
ਬੇ ਮੈਂ ਜਾ ਕੇ ਆਉਣਾ ਕਿਸੇ ਦੇ, ਤੋੜ ਲਿਆ ਸਾਗ, ਖੜਾ ਹੋ ਜਾ।
ਮੈਂ ਥੱਕਿਆ ਪਿਆ, ਮੇਰੀ ਢੂਹੀ ਦੁਖੀ ਜਾਂਦੀ,
ਨਾ ਕੀ ਗੱਲ, ਰਾਤ ਨੂੰ ਪਾਣੀ ਲਾਉਣ ਗਿਆ ਸੀਗਾ ਕਣਕ ਨੂੰ?
ਢੂਹੀ ਦੁਖੀ ਜਾਂਦੀ ਆ ਮੇਰੀ।
ਤੂੰ ਹੀ ਦੁਖੀ ਮਰਨ ਮਰਨ ਜੋਗਰਾ, ਨਿਕਲ ਜਾ, ਨਿਕਲ ਜਾ, ਨਿਕਲ ਜਾ, ਮਰਨੇ ਨਿਕਲ ਜਾ।
ਟਿਕ ਜਾ ਕਰ, ਟਿਕ ਜਾ ਕਰ। ਕਿਉਂ ਮੈਥੋਂ ਲੱਤਾਂ ਖਾਣੀਆਂ ਨੇ?
ਹਾਂ, ਨਿਕਲ ਜਾ ਇੱਥੋਂ। ਤੇ ਤੇਰੀ ਟੂਹੀ ਦਾ ਮੈਂ ਮਿੰਟ ਚ ਲੋਟ ਕਰ ਦੂੰ।
ਅੰਦਰ ਵਗ ਜਾ ਤੂੰ, ਅੰਦਰ ਅੰਦਰ ਵਗ ਜਾ ਤੂੰ।
ਹਾਂ, ਅੰਦਰ ਵਗ ਜਾ, ਮੈਂ ਨਹੀਂ ਜਾਂਦੀ, ਗੁਰੀ ਬੈਠੂੰ ਮੈਂ ਤਾਂ। ਚੱਲ ਨਿਕਲ ਜਾ। ਲੈ ਫੋਨ ਦਾ ਲੋਕ ਖੋਲ ਕੇ ਦੇ ਕੇ ਜਾ ਮੈਨੂੰ, ਦੇਖੂੰਗੀ ਮੈਂ, ਦੇਖ ਲੂੰਗੀ ਕਿਹਦਾ ਫੋਨ।
ਸਾਰਾ ਦਿਨ ਨਹੀਂ ਟਿਕਦੀ। ਇੱਧਰ ਫੜਾ ਫੋਨ, ਫੋਨ ਫੜਾ ਦੇ ਮੇਰਾ ਤੂੰ।
ਮਰਨ ਜੋਰ ਕੋਈ ਨਾ, ਮੈਂ ਵੀ ਲਿਆਉਂਗੀ ਫੋਨ।
ਸੌ ਫੋਨ ਆਉਣੇ ਨੇ ਕੰਮ ਵਾਲੇ ਮੈਨੂੰ।
ਹੋਰ ਕੰਮ ਤੋਂ ਡੀਸੀ ਲੱਗ ਰਿਹਾ ਤੂੰ, ਤੇਰੇ ਕੋਲ ਫੋਨ ਆਉਂਦੇ ਨੇ, ਤੁਰਤਾ ਤਾਂ ਦੇਖ ਲੈ ਕਿਵੇਂ ਆ।
ਮੰਤਰੀ ਮੈਥੋਂ ਬਿਨਾਂ ਪੁੱਛੇ ਬਿਨਾਂ ਕੰਮ ਨਹੀਂ ਕਰਦੇ ਹੈਗੇ ਪੰਜਾਬ 'ਚ।
ਉਹ ਮੰਤਰੀ ਦਾ ਤੇਰਾ ਲੱਗਦਾ, ਤੇਰਾ ਭਣੋਈਆ ਲੱਗਦਾ ਮੰਤਰੀ, ਕਾਲਾ ਮੰਤਰੀ ਦਾ। ਮਰਨ ਜੋਗਰੇ ਨੇ ਕਿੱਥੋਂ ਤਪਾਈਆਂ ਵੱਢਣ ਜੋਗਰੇ ਨੇ, ਭੱਠੀ ਚ ਪੈਣਾ। ਹਾਏ ਹਾਏ, ਦਿਮਾਗ ਚੱਕ ਲੈ ਮੇਰਾ ਤਾਂ ਇਹਨੇ, ਜਮੀ ਦਿਮਾਗ ਚੱਕਤਾ ਮੇਰਾ ਭੱਠੀ ਵਾਲੇ। ਇਹ ਤਾਂ ਕੰਬਲ ਚ ਪਤਾ ਨਹੀਂ ਕੀ ਤਾਂ ਥੁੱਕਦਾ ਹੈਗਾ, ਪਤਾ ਨਹੀਂ ਕੀ ਕਰਦਾ ਕੀ ਨਾ। ਇੱਕ ਤਾਂ ਪੈਰ ਨਹੀਂ ਧੋਂਦਾ, ਮਰਨ ਜੋਗਰੇ ਨੂੰ ਕਹਿੰਦੇ ਨੇ ਪੈਰ ਧੋ ਲੈ, ਮੁਸਕ ਮਾਰਦੇ ਆ ਕੰਬਲ ਚ, ਰੋਜ਼ ਧੋਣਾ ਪੈਂਦਾ ਹੈਗਾ ਕੰਬਲ ਦੱਸ। ਐਂ ਕਿ ਹਫਤਾ ਨਹੀਂ ਪੈਂਦਾ ਹੈਗਾ। ਫਿਰ ਕਹੂਗਾ ਸਰਫ ਲਿਆਇਆ ਤੀ ਮਿੰਟ ਚ ਮੁਕਾਤਾ, ਮਿੰਟ ਚ ਮੁਕਾਤਾ। ਵੀ ਉਹ ਸਰਫ ਤਾਂ ਮੁੱਕੂਗੀ ਭਣੋਈਏ, ਕੰਬਲ ਤਾਂ ਤੇਰੇ ਨਹੀਂ ਧੋਤੇ ਜਾਂਦੇ ਮੇਰੇ ਤੋਂ ਸਾਰਾ ਦਿਨ। ਹੁਣ ਇੱਧਰ ਧੁੱਪ ਜੀ ਨਾਲ ਸੁੱਕ ਜੂਗਾ, ਵਧੀਆ ਧੁੱਪ ਲੱਗਦੀ ਹੈ ਤਾਂ। ਹੂੰ ਕੀ ਕਰਨ ਲੱਗ ਰਹੀ ਮੇਰੀ ਸੌਂਕਣ ਡੈਂਗੜੀ ਜੀ ਹੈ। ਇਹਦੀ ਆ ਨਾ ਕਿਵੇਂ ਕਹਿੰਦੇ ਨੇ ਦਸੇ ਘਿਓ ਚ ਨੇ ਡੈਂਗੜੋ ਜੀ ਨਾ, ਐਨ ਚਲਾਉਂਦੀ ਆ, ਸਾਰਿਆਂ ਤੇ ਚਲਾਉਂਦੀ ਆ, ਸਾਰਿਆਂ ਤੇ ਚੱਲਦੀ ਆ ਇਹਦੀ ਥੋਬੜ ਵਰਗੇ ਮੂੰਹ ਵਾਲੀ ਮੇਰੇ ਪਿਓ ਦੀ ਰੰਨ ਨੂੰ। ਕੀ ਕਰਾਂ ਇਹਦਾ, ਕੋਈ ਨਾ ਕੋਈ ਹੀਲਾ ਕਰਨਾ ਪਊਗਾ। ਮੇਰੇ ਘਰ ਦਾ ਤਾਂ ਜਮਾ ਭੱਠਾ ਬੈਠਾ ਪਿਆ ਗਾ ਹੈ, ਇਹਦੀ ਦੇਖ ਲੈ ਕਿਵੇਂ ਚੱਲਦੀ ਹੈਗੀ, ਸਾਰਿਆਂ ਨੂੰ ਉਂਗਲੀ ਨਾਲ ਕੰਮ ਚਲਾਉਂਦੀ ਹੈ ਸਾਰਿਆਂ ਤੋਂ। ਮੇਰੀ ਉਂਗਲੀ ਛੱਡ, ਮੇਰਾ ਹੱਥ ਵੀ ਨਹੀਂ ਚੱਲਦੇ ਹੈਗੇ ਕਿਸੇ ਪਾਸੇ। ਐ ਸੋਚੋ ਤੋਂ ਕੀ ਬਣਦਾ, ਮੇਰੇ ਤੋਂ ਤਾਂ ਇੱਧਰ ਝਾਕਿਆ ਵੀ ਨਹੀਂ ਜਾਂਦਾ ਹੈਗਾ। ਜੀ ਕਰਦਾ ਇੱਧਰ ਪਿੱਠ ਕਰਕੇ ਹੀ ਖੜ ਜਾ, ਜਰੀਏ ਨਹੀਂ ਜਾਂਦੀ ਹੈਗੀ, ਕੀ ਕਰਾਂ, ਜਮੀ ਮੱਚ ਗਈ ਮੈਂ ਤਾਂ। ਜਿਵੇਂ ਕਹਿੰਦੇ ਨੇ ਜਦ ਦੇਖ ਲਿਆ ਰੰਡੀ ਦੇ ਘਰ ਵੜ ਗਿਆ, ਹੈਂ ਮੱਚ ਗਈ ਤੰਦੂਰ ਤੇ ਖੜੀ, ਉਹ ਕੰਮ ਹੋ ਰਿਹਾ ਮੇਰਾ ਤਾਂ। ਮੇਰਾ ਤਾਂ ਘਰ ਵਾਲਾ ਵੀ ਨਹੀਂ ਵੜਿਆ ਉਹਨਾਂ ਦੇ ਘਰੇ, ਪਰ ਮੈਂ ਤਾਂ ਊਂ ਹੀ ਮੱਚਣ ਲੱਗ ਰਹੀ, ਰਿੱਝਣ ਲੱਗ ਰਹੀ ਹਾਂ ਵਿੱਚੋਂ। ਰਿੱਝੇ ਤੋਂ ਵੀ ਰਾਜ ਕੁਛ ਨਹੀਂ ਬਣਦਾ ਹੈਗਾ। ਐਂ ਕਰ, ਕੋਈ ਨਾ ਕੋਈ ਇੰਤਜ਼ਾਮ ਕਰ ਇਹਦਾ, ਐਂ ਨਹੀਂ ਸਰਦਾ ਹੈਗਾ। ਮੈਂ ਤਾਂ ਹੁਣ ਸਿਆਲ ਹੈਗਾ, ਰੋਜ਼ ਕੱਪੜੇ ਪਾਉਣੇ ਨੇ, ਕੋਠੇ ਤੇ ਕੋਠੇ ਤੇ ਚੜ੍ਹਨੀ ਆਪਦੇ ਤੇ, ਵੀ ਤੂੰ ਤਾਂ ਨਹੀਂ ਦੇਖ ਕੇ ਜਰੀ ਜਾਂਦੀ ਹੈਗੀ। ਪਰ ਇਹਨੂੰ ਵੀ ਆਪਦੇ ਬਰੋਬਰ ਕਰਕੇ ਹਟਾ, ਬਰੋਬਰ ਨਹੀਂ ਕਰਦੀ ਮੇਰੀ ਸੱਕ ਨੂੰ ਥੱਲੇ ਕਰੂੰਗੀ ਮੇਰੇ ਨਾਲੋਂ ਜ਼ਿਆਦੇ। ਇਹ ਤਾਂ ਕੀ ਕਰੂ, ਕੀ ਕਰਦੀ ਆ, ਫੇਰ ਉਧਰ ਨਿਗਾਹ ਪੈ ਜਾਂਦੀ ਆ, ਸੀਖ ਲਾਉਣੀ ਚੱਕ ਆ ਜਾਂਦਾ ਮੱਲੋ ਮੱਲੀ ਹੈਂ।
ਐਂ ਕਰ, ਦਿਮਾਗ ਲਾ ਦਿਮਾਗ, ਬਥੇਰਾ ਵੱਡਾ ਦਿਮਾਗ ਆ ਤੇਰਾ ਹੈ। ਇਹ ਹੋਰ ਕਦ ਕੰਮ ਆਊਗਾ? ਆ ਖੋਪਰੀ ਆ ਜਿਹੜੀ, ਹੁਣੀ ਕੰਮ ਆਊਗੀ ਇਹ। ਚਲਾ ਦੇ ਕੇਰਾ। ਜੇ ਕਹਿੰਦੇ ਸਿੱਧੀ ਉਂਗਲੀ ਨਾਲ ਘਿਓ ਨਿਕਲੇ ਤਾਂ ਉਹਨੂੰ ਟੇਢੀ ਕਰ ਦੇ, ਤਾਂ ਟੇਢੀ ਹੀ ਕਰਨੀ ਪਊਗੀ। ਕਰਦੇ ਟੇਢੀ, ਕੋਈ ਨਾ। ਫਰਲਾ ਜਿਹੜਾ ਫਿਰਨਾਗਾ, ਪਾਲਾ ਜਿਹੜੀਆਂ ਪਾਲਾਂ ਪਾਉਣੀਆਂ ਨੇ। ਜੇ ਨਾ ਤੇਰੇ ਫੰਗ ਤੋੜੇ ਨਾ, ਮੈਨੂੰ ਵੀ ਰਾਜ ਕਿਹਨੇ ਕਹਿਣਾਗਾ। ਤੇਰੇ ਤਾਂ ਫਰ ਤੋੜ ਕੇ ਹਟੂੰਗੀ ਹੁਣ।
ਓ
ਹਾਂ
ਗੱਲ ਸੁਣ ਲੈ, ਸੰਨੀ ਤਾਂ ਮੈਂ ਲਾਤੀ ਹੁਣ, ਪਸ਼ੂ ਬੰਨਦੀ ਤੂੰ ਤੇ ਮੈਂ ਜਾਣਾ ਹੁਣ ਖੇਤੋਂ ਖਾਲ ਜਾ ਕੱਢ ਕੇ ਆਉਣਾ, ਫਿਰ ਕਣਕ ਰਮਾਉਣੀ ਹੈਗੀ।
ਹਾਂ। ਅੱਛਾ, ਬੰਦ ਹੋ ਗਿਆ ਤਾਂ ਰੋਟੀ ਖਾ ਜਾਂਦਾ ਦੇਖੀ।
ਰੋਟੀ ਜਵਾ ਕੇ ਇਹਨੂੰ ਭੇਜਦੀ, ਫੜਾਇਆ ਆਊਗਾ।
ਉਹ ਉਹਨੂੰ ਕਾਹਨੂੰ ਵਿਚਾਰੇ ਨੂੰ ਲੈ ਕੇ ਜਾਣਾਗਾ ਦੁਬਾਰਾ ਖੇਤ, ਉਹ ਕੋਈ ਪੜ ਲੂਗਾ ਦੋ ਅੱਖਰ।
ਉਹ ਤੈਨੂੰ ਪਤਾ ਰਹੇਗਾ, ਫਿਰ ਲਾਈਟ ਆ ਜਾਊਗੀ। ਹੁਣ ਖਾਲ ਵੀ ਕੱਢਣਾ ਜਾ ਕੇ, ਫਿਰ ਲਾਈਟ ਤੋਂ ਪਹਿਲਾਂ ਪਹਿਲਾਂ ਕਣਕ ਨਹੀਂ ਰਮਾਉਣੀ ਹੁਣ।
ਚੱਲ ਚੰਗਾ, ਵਗ ਜਾ।
ਉਹਨੂੰ ਭੇਜ ਦੀ ਚੰਗਾ ਜਵਾ ਕੇ ਇਹਨੂੰ ਟਾਈਮ ਨਾਲ, ਚਾਹ ਹੀ ਭੇਜ ਦੀ ਚੱਲ ਹੁਣ।
ਚਾਹ ਵੀ ਭੇਜਣੀ ਕਿ ਲੱਸੀ? ਚੰਗਾ ਚੰਗਾ।
ਚੰਗਾ।
ਬੇ ਪਾਪਣੀ, ਪਾਪਣੀ ਬੇ
ਮੰਮੀ ਰੋਟੀ ਲਿਆ।
ਦਿੰਨੀ ਆ, ਖੜ ਜਾ। ਤੇਰੀ ਰੋਟੀ ਭਾਰੀ ਤੀ, ਐ ਕਰ ਲੈ, ਨਾਲ ਤਾਂ ਅਮਰੂਦ ਚਰੀ ਜਾਂਦਾ, ਨਾਲ ਹੀ ਰੋਟੀ।
ਵਧੀਆ ਲੱਗਾ, ਹੁਣ ਖਾ ਲਿਆ ਮੈਂ।
ਆ ਫੜ, ਰੋਟੀ ਖਾ ਕੇ ਨਾ ਪੁੱਤ ਬਣ ਕੇ ਖੇਤ ਵਗ ਜਾ। ਤੇਰਾ ਪਿਓ ਤੜਕੇ ਦਾ ਗਿਆ, ਉਹਨੇ ਵਿਚਾਰੇ ਨੇ ਰੋਟੀ ਖਾਣੀ, ਉਹਨੂੰ ਘਰੇ ਭੇਜ ਦੀ ਚੰਗਾ।
ਚਾ ਕੋਈ ਨਾ, ਪਾ ਗਿਆ।
ਪਾਣੀ ਦੀ ਨਿਗਾਹ ਤੂੰ ਰੱਖ ਲਈ।
ਨਾ ਨਾ, ਠੀਕ ਹੈ ਠੀਕ ਹੈ, ਕੋਈ ਨਾ ਮੰਮੀ।
ਹਾਂ।
ਹੋਰ ਕਿਵੇਂ, ਹੋਰ ਸੁਣਾ, ਵਧੀਆ? ਕੀ ਹਾਲ ਚਾਲ?
ਆ ਆਉਂਦਾ ਓਏ ਚਰਨ ਵਾਲਾ ਜਵਾਕ ਦਾ ਇਸੇ ਨੂੰ ਪੁੱਛਾਂਗੇ।
ਨਾ ਅੱਜ ਨਹੀਂ, ਅੱਜ ਯਾਰ ਕਾਲਜ ਕੂਲਜ ਦਾ ਅੱਜ ਨਹੀਂ, ਮੈਨੂੰ ਕੰਮ ਆ।
ਓ ਕਿਵੇਂ ਆ ਪੁੱਤਰ, ਕਿਵੇਂ ਆ?
ਚੱਲ ਇੱਕ ਮਿੰਟ ਬਾਅਦ ਚ। ਹਾਂ ਤਾਇਆ, ਵਧੀਆ ਵਧੀਆ ਤਾਇਆ।
ਠੀਕ ਆ? ਕਿੱਧਰ ਜਾਇਆ ਆ?
ਉਹ ਖੇਤੋਂ ਰੋਟੀ ਫੜਾ ਕੇ ਆਇਆ ਸੀ ਡੈਡੀ ਨੂੰ।
ਅੱਛਾ, ਇੱਕ ਕੰਮ ਸੀਗਾ।
ਹਾਂ, ਕੀ ਕੰਮ ਸੀ ਤਾਇਆ?
ਸਾਗ ਦਾ ਹੋ ਗਿਆ ਆਪਣੇ?
ਹੋ ਗਿਆ ਹੋ ਗਿਆ।
ਅੱਛਾ,
ਉਹਦਾ ਕਦੋਂ ਮਰਜ਼ੀ ਲੈ ਆਈ ਤੋੜ ਕੇ, ਜੇ ਲੈ ਕੇ ਆਉਣਾ ਤੂੰ।
ਮੈਂ ਲਿਆਉਂ ਅੱਜ ਚੰਗਾ ਤੋੜ ਕੇ।
ਉੱਥੇ ਆ ਮੇਰਾ ਡੈਡੀ ਵੀ।
ਉੱਥੇ ਹੀ ਆ?
ਹਾਂ ਹਾਂ, ਉੱਥੇ ਆ, ਭਾਗ ਜਾ।
ਚਲ ਉਹ ਤੋਂ ਤਾਂ ਫਿਰ ਤੋੜ ਲਿਆਵਾਂਗੇ।
ਹਾਂ ਹਾਂ,
ਹੋਰ ਸਾਰਾ ਸਮਾਨ ਸਮੂਨ ਵੀ ਆ?
ਹੋਰ ਸਾਰਾ ਕੁਛ ਆ, ਬਾਥੂ ਬੂਥੂ ਸਾਰਾ ਕੁਛ ਹੀ ਆ।
ਅੱਛਾ ਚੰਗਾ, ਕਿੱਧਰ ਜਾਨਾ ਗਾ?
ਮੈਂ ਹੁਣ ਘਰੇ ਜਾਂਦਾ ਸੀਗਾ।
ਅੱਛਾ ਠੀਕ ਆ, ਚੱਲ ਚੰਗਾ ਫਿਰ ਦੇਖਦਾ ਫਿਰ ਮੈਂ ਹੱਥ ਨਹੀਂ ਜਾਊਂਗਾ।
ਹਾਂ ਹਾਂ, ਠੀਕ ਆ ਤਾਇਆ।
ਚੰਗਾ ਠੀਕ ਆ, ਚੰਗਾ ਫਿਰ।
ਨਾ ਨਾ, ਕੋਈ ਨਾ ਤਾਂ ਕਦੋਂ ਮਰਜ਼ੀ ਲੈ ਜੀ ਤੋੜ ਕੇ।
ਲੈ ਓਏ ਬਣ ਗਿਆ ਕੰਮ ਤਾਂ। ਨਾਲੇ ਉਹ ਮੇਰੇ ਸਾਲੇ ਦੀ ਟਾਈਮ ਟਾਈਮ ਜੀ ਕਰਨ ਨੂੰ ਹਟ ਜੂਗੀ। ਕਿੱਧਰ ਗਈ ਮੇਰੇ ਸਾਲੇ ਦੀ ਅੱਜ ਦੀਦੀ ਨਹੀਂ ਬੜੀ ਸ਼ਾਂਤੀ ਲੱਗਦੀ। ਨੀ ਰਾਜ, ਨੀ ਰਾਜ ਚੜੀ ਹੋਣੀ ਆ।
ਕਿਉਂ ਘਰ ਸਿਰ ਤੇ ਚੱਕਿਆਗਾ? ਕੀ ਗੱਲ ਆ? ਜੀ ਨਹੀਂ ਲੱਗਿਆ ਹੈਗਾ? ਹੁਣ ਫੇਰ ਮੁੜਿਆ ਆ। ਕੰਮ ਕਰ ਲਿਆ ਕਰ ਕੋਈ।
ਕਦੋਂ ਦਾ ਬੋਲ ਮਰੀ ਜਾਂਦਾ, ਤੈਨੂੰ ਘੰਟਾ ਹੋ ਗਿਆ।
ਕਿਉਂ, ਦੁੱਧ ਸੁੱਕ ਗਿਆ, ਫੇਰ ਕੀ ਹੋ ਗਿਆ?
ਆਪ ਹੀ ਤਾਂ ਕਹਿੰਦੀ ਸੀ ਸਾਗ ਲਿਆਉਣਾਗਾ।
ਫਿਰ ਤੋੜ ਲਿਆ।
ਆਇਆ ਫਿਰ ਚੱਲੀਏ ਚਰਨੇ ਕੇ ਆਪਣੇ ਪੁੱਛਿਆ ਆਇਆ ਮੈਂ ਉਹਨਾਂ ਦੇ।
ਚਰਨੇ ਕਿਉਂ? ਮੈਂ ਨਹੀਂ ਜਾਂਦੀ ਉਹਨਾਂ ਦੇ, ਭੱਗ ਜਾ ਉਹਨਾਂ ਦੇ ਕੰਜਰਾਂ ਦੇ ਸਾਗ ਤੋੜਨ।
ਹੋਰ ਕਿਉਂ?
ਤੂੰ ਹੀ ਤੋੜ ਲੈ, ਮੇਰੀ ਤਾਂ ਉਹਨਾਂ ਨਾਲ ਬਣਦੀ ਨਹੀਂ।
ਕੰਜਰਾਂ ਨੂੰ ਕੀ ਕਰਤਾ ਉਹਨਾਂ ਨੇ?
ਬੇ ਮੇਰੀ ਤਾਂ ਉਹਨਾਂ ਨਾਲ ਬਣਦੀ ਨਹੀਂ।
ਕਿਸੇ ਨਾਲ ਵਰਤ ਵੀ ਲਿਆ ਕਰ, ਕੌਣ ਖੜੂ ਕੱਲ ਨੂੰ ਤੇਰੇ ਆ ਕੇ?
ਤੂੰ ਪਾ ਲੈ ਜੱਫੇ ਉਹਨਾਂ ਨੂੰ ਜਿਹੜੇ ਪਾਉਣੇ ਨੇ।
ਬਥੇਰੇ ਚੰਗੇ ਨੇ ਵਿਚਾਰੇ।
ਤੈਨੂੰ ਤਾਂ ਵਿਚਾਰੇ ਚੰਗੇ ਲੱਗਣੇ ਨੇ, ਤੈਨੂੰ ਉਹ ਜਰਦੇ ਦੀ ਤਲੀ ਲਵਾ ਦਿੰਦਾਗਾ, ਤੈਨੂੰ ਤਾਂ ਆਪੇ ਚੰਗਾ ਲੱਗਦਾ।
ਵਰਤ ਲਿਆ ਕਰ ਕਿਸੇ ਨਾਲ, ਵਰਤ ਲਿਆ ਕਰ, ਹਰੇਕ ਨਾਲ ਨਾ ਕਿਹਾ ਕਰ।
ਮੈਂ ਤਾਂ ਵਰਤਦੀ ਨਹੀਂ, ਤੂੰ ਪਾ ਲੈ ਜਿਹੜੇ ਜੱਫੇ ਪਾਉਣੇ ਨੇ, ਠੀਕ ਹੈ? ਚੱਲ ਜਾ ਫਿਰ।
ਆਇਆ ਫਿਰ ਜੇ ਸਾਗ ਲਿਆਉਣਾ ਬਾਗ ਚੱਲ ਨਾਲ।
ਸਾਗ ਲੈਣ ਮੈਂ ਜਾਵਾਂ?
ਪੁੱਛਿਆ ਆਇਆ ਮੈਂ ਤਾਂ ਉਹਨਾਂ ਨੂੰ।
ਅੱਛਾ, ਉਹ ਵੀ ਪੁੱਛ ਕੇ ਆਇਆ ਸਾਗ ਨੂੰ ਹੈ?
ਹਾਂ,
ਤੋੜ ਕੇ ਨਾ ਲਿਆ ਦਿੰਦੇ ਅਗਲੇ, ਫਿਰ ਕਹਿ ਦਿੰਦਾ ਵੀ ਤੋੜ ਕੇ ਵੀ ਲਿਆ ਤੂੰ ਸਾਗ।
ਤੋੜ ਕੇ ਵੀ ਲਿਆ ਦੇਣਗੇ ਮੇਰੇ ਮੂੰਹ ਤਾਂ, ਪਰ ਤੂੰ ਨਹੀਂ ਹੈਗੀ ਵਰਤਣ ਵਾਲੀ।
ਤੂੰ ਚੁੱਪ ਕਰ ਜਾ, ਮੈਂ ਤਾਂ ਜਮਾ ਵਰਤਣ ਵਾਲੀ ਨਹੀਂ ਹੈਗੀ, ਠੀਕ ਆ? ਤੂੰ ਵਰਤਣਾ, ਤੂੰ ਵਰਤ ਲਾ ਅਗਲੇ ਨੂੰ।
ਪਰ ਖਾਲਾ ਸਾਗ ਕਿੱਥੋਂ ਖਾਨੀ ਹੈਗੀ?
ਬੇ ਚੁੱਪ ਕਰਕੇ ਤੋੜ ਲੈ ਸਾਗ, ਮੈਂ ਤਾਂ ਕੰਮ ਹੋਰ ਬਥੇਰੇ ਨੇ।
ਮੈਥੋਂ ਨਹੀਂ ਲਿਆਂਦਾ ਲਿਆਂਦਾ ਜਾਂਦਾ, ਜੇ ਚੱਲਣਾ ਨਾਲ ਬਾਗ ਚੱਲ ਫਿਰ ਮੈਨੂੰ ਤੜਕੇ ਨਾ ਹੱਥ ਨੂੰ ਨਾ ਟੈਂ ਟੈਂ ਜੀ ਕਰੀ।
ਬੇ ਮਰ ਜਾਣਾ ਤੂੰ, ਮੇਰੇ ਸਿਰ ਨਾ ਚੜਿਆ ਕਰ, ਨਾ ਚੜਿਆ ਕਰ ਤੂੰ।
ਫਿਰ ਦੇਖ ਲਈ ਗੋਡਿਆਂ ਥੱਲੇ ਦੇ ਲੂ ਮੈਂ ਤਾਂ ਇੱਥੇ ਹੀ।
ਮੈਂ ਤੋਂ ਹੁਣੀ ਨਾ ਲੈ ਲਈ, ਮੈਂ ਤਾਂ ਖੁਦਾਣੇ। ਤੂੰ ਚੁੱਪ ਕਾ ਵਗ ਜਾ ਜੇ ਤੋੜ ਕੇ ਲਿਆਉਣਾ ਸਾਗ।
ਖਾਲਾ ਸਾਗ ਫਿਰ ਮੈਥੋਂ ਨਹੀਂ ਲਿਆਂਦਾ ਲਿਆਂਦਾ ਜਾਂਦਾ, ਮੈਂ ਤਾਂ ਤਾਸ ਕੁੱਟ ਕੇ ਆਉਣਾਗਾ।
ਕੋਈ ਨਾ, ਮੈਂ ਵੀ ਚਟਨੀ ਰਗੜ ਕੇ ਰੱਖੂੰਗੀ, ਤੂੰ ਇੱਥੇ ਕੋਈ ਨੀ ਗੋਭੀ ਨੂੰ ਤੜਕਾ ਲਾਉਂਦੀ ਹੈਗੀ, ਆ ਕੇ ਖਾ ਲਈ।
ਪਨੀਰ ਨੂੰ ਤੜਕਾ ਲੱਗਣਾ ਚਾਹੀਦਾ ਹੱਥ ਨੂੰ, ਇੱਥੇ ਹੀ ਦੱਬ ਦੂੰ ਨਹੀਂ ਤੈਨੂੰ।
ਔਰ ਪਨੀਰ ਨਾ ਕਿਤੇ ਸ਼ਾਹੀ ਪਨੀਰ ਨਾ ਬਣਾਦਾ, ਔਰ ਦੱਬ ਦੇਗਾ ਪਹਿਲਾਂ ਕਈ ਦੱਬ ਤੇ। ਤੂੰ ਬਚ ਕੇ ਰਿਹਾ ਕਰ ਮੇਰੇ ਤੋਂ, ਊਂ ਆਪਦੀਆਂ ਕਰਤੂਤਾਂ ਨੰਗੀਆਂ ਕਰਵਾ ਲਈ। ਮਰਨ ਜੋਗਰਾ ਲੈ ਕਹਿੰਦਾ ਉਹਨਾਂ ਦੇ ਪੁੱਛ ਕੇ ਆਇਆ ਤੀ ਮੈਂ। ਉਹ ਮੈਂ ਨਿਕਲ ਤਾਂ ਗਿਆ ਵਧੀਆ ਪਰਾਂ ਜਾਂਦਾ ਤਾਂ ਹੈਗਾ, ਟੱਪ ਜਾਣ ਦੇ ਬਾਰੇ ਨੂੰ, ਫੇਰ ਦੇਖਦੀ ਆ ਕੋਈ ਰੰਗ ਢੰਗ ਕੀ ਬਣਦਾ ਗਾ। ਲੈ ਦੇਣਾ ਆ ਜਾ ਕਹਿੰਦਾ ਚੱਲਨੇ ਕਿ ਚੱਲੀਏ ਚਰਨੇ ਕੇ ਤਾਂ ਮੈਨੂੰ ਬਿਓ ਵਰਗੇ ਲੱਗਦੇ ਨੇ। ਮੇਰਾ ਜੀ ਕਰਦਾ ਪੱਟੇ ਟੋ ਹੋਰ ਨੂੰ ਪਹਿਲੇ ਚਰਨੇ ਕੇ ਨੂੰ ਦੇਵੇ ਟੋਏ 'ਚ। ਮਰਨ ਜੋਗਰਾ ਲੰਘ ਗਿਆ ਕਿ ਨਾ ਇਹਦਾ ਕੋਈ ਪਤਾ ਨਹੀਂ, ਫੇਰ ਮੁੜ ਜਾਵੇ। ਸਾਡਾ ਤਾਂ ਮਰਿਆ ਕਰਾਂਗੇ ਨਹੀਂ, ਮੇਰੀਆਂ ਜੜਾਂ 'ਚ ਉਹੀ ਬੈਠਾ ਰਹਿੰਦਾ ਸੀਗਾ। ਪਰ ਅੱਜ ਅੱਜ ਮੇਰੀ ਸੌਕਣ ਦਾ ਨਾ ਮੁੜਾ ਮੜ ਕੇ ਮੁੜੂਗੀ ਅੱਜ, ਮੁੜਦੀ ਮੈਂ ਵੀ ਨਹੀਂ ਖਾਲੀ ਹੱਥ। ਦੇਖਦੀ ਹਾਂ ਜੇ ਘਰੇ ਹੋਊਗੀ, ਘਰੇ ਹੋਊਗੀ, ਇਹਨੇ ਕਿੱਥੇ ਨਿਕਲਣਾ ਗਾ। ਦੇਖ ਕੈਨੀਆਂ ਤਾਂ ਮੈਸਾਂ ਬੰਨ ਰੱਖੀਆਂ ਨੇ ਹੈ ਬਾਈਦਲ ਨੇ, ਦੇਖ ਤਾਂ ਸਹੀ, ਇੱਕ ਇਹਨਾਂ ਨੇ ਕੁੱਤਾ ਵੀ ਬੰਨ ਰੱਖਿਆ, ਕਿਤੇ ਊਂ ਨਾ ਲੱਤ ਪਾੜ ਦੇ। ਬੋਲ ਮਾਰ ਕੇ ਜਾਵਾਂ ਤੇ ਚੁੱਪ ਹੀ ਜਾ ਵੜਾਂ, ਗੇਟ ਝੰਮ ਲੂੰਗੀ ਕਿਤੇ, ਕਈ ਵਾਰ ਕੁੱਤਾ ਕੱਤਾ ਲੱਗਿਆ ਮਗਰ ਪੈਣ। ਚੱਲ ਪਰਾਂ ਅੰਦਰ ਦੇਖਦੀ ਕੀ ਕਰਦੀ।
ਪਤਾ ਨਹੀਂ ਕਿੱਥੇ ਕਾਪੀ ਧਰ ਗਿਆ। ਲੈ ਮੈਨੂੰ ਕਹਿੰਦਾ ਬੈਂਕ ਚੋਂ ਪੈਸੇ ਕਢਾ ਲਿਆ ਨਾ, ਹੁਣ ਕਾਪੀ ਲੱਭਦੀ ਆ, ਫਿਰ ਬੋਲੂਗਾ ਆ ਕੇ।
ਨੀ ਲਾਭੋ,
ਹਾਂ, ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ।
ਅੱਜ ਕਿਵੇਂ ਮੇਰਾ ਘਰ ਦਿਖ ਗਿਆ? ਬਹਿ ਜਾ।
ਨੀ ਭੈਣੇ ਬਸ ਊਂ ਹੀ ਆ ਗਈ ਤੀ ਮੈਂ ਤਾਂ ਤੁਰਦੀ ਫਿਰਦੀ ਜੀ ਗਾਹਾਂ ਜਾਂਦੀ ਤੀ, ਤੇਰਾ ਬਾਹਰ ਖੁੱਲਾ ਦਿਖ ਗਿਆ ਮੈਨੂੰ।
ਅੱਛਾ, ਹੋਰ ਠੀਕ ਠਾਕ ਆ?
ਹਾਂ ਹਾਂ ਠੀਕ ਠਾਕ ਆ। ਮੈਂ ਸੌਂ ਹੀ ਬੰਨ ਰੱਖੀਆਂ ਨੇ, ਹੈਗੇ ਦੁੱਧ ਤੇ ਨਾ ਥੱਲੇ।
ਨਾ ਨਾ ਭੈਣੇ, ਉਹੀ ਕ ਬੰਨ ਰੱਖਿਆ ਨੇ, ਸੁੱਖ ਨਾਲ ਦੁੱਧ ਬਥੇਰਾ।
ਅੱਛਾ, ਰੜਕਦੀ ਹੁੰਦੀ ਆ?
ਹਾਂ, ਰਿੜਕਦੇ ਆ, ਕਿਹੋ ਜਿਹਾ ਕਰਦੀ ਆ।
ਅੱਛਾ
ਮੈਂ ਹੁਣ ਸਾਗ ਸੱਤੂ ਬਣਾਇਆ ਕਰਾਂਗੇ, ਵਿੱਚ ਪਾ ਲਿਆ ਕਰਾਂਗੇ।
ਹਾਂ, ਸਾਗ ਦੇ ਵਿੱਚ ਹੀ ਪੈਂਦਾ ਹੁੰਦਾ, ਬਾਹਰੇ ਕੀ ਪੈਂਦਾ ਹੁੰਦਾਗਾ?
ਹਾਂ, ਨਹੀਂ ਨਹੀਂ ਵੀ ਕੋਈ ਦਾਲਾਂ ਦੂਲਾਂ ਚ ਪਾਉਂਦੇ, ਪਰ ਆਪਾਂ ਸਾਗ ਚ ਬਣਾ ਕੇ ਖਾਂਦੇ।
ਅੱਛਾ, ਵੇਚਦੀ ਆ ਕਿਉਂ ਤੂੰ?
ਵੇਚ ਵੀ ਦਿੰਦੇ ਆ, ਪਰ ਇੰਨਾ ਹੁਣ ਨਹੀਂ, ਇੰਨਾ ਨਹੀਂ ਵੇਚਦੇ, ਫਿਰ ਉਹ ਬੋਲਣ ਲੱਗ ਜਾਂਦਾ ਘਰੇ, ਜਵਾਕ ਨੂੰ ਨਹੀਂ ਬਚਦਾ ਫਿਰ।
ਸਾਰਾ ਘਿਓ ਤਾਂ ਮੈਨੂੰ ਲੱਗਦਾ ਤੈਨੂੰ ਹੀ ਲੱਗੀ ਜਾਂਦਾ ਦੈਂਗੜੀ ਨੂੰ, ਉਹ ਤਾਂ ਮਾੜੇ ਮਾੜੇ ਹੋ ਰਹੇ ਨੇ ਹੈ।
ਚੱਲ ਉਹ ਅਗਲੇ ਨੇ ਨਹੀਂ ਉਹਨਾਂ ਨੂੰ ਲੱਗਦਾ ਭਾਈ ਮੈਨੂੰ ਤਾਂ ਪਾਣੀ ਵੀ ਲੱਗੀ ਜਾਂਦਾ, ਜੇ ਪਾਣੀ ਪੀ ਲਾ ਘੁੱਟ ਉਹ ਵੀ ਲੱਗ ਜਾਂਦਾ ਨਪੁੱਤੇ ਦਾ।
ਨਾ ਖਾਂਦੀ ਹੋਵੇਂਗੀ ਦੁੱਧ ਬਾਅਦ ਪੀਂਦੀ ਹੋਵੇਂਗੀ ਭੈਣੇ ਖੁੱਲਾ।
ਹਾਂ, ਫਿਰ ਹੁਣ ਜਦੋਂ ਭਾਈ ਡੰਗਰਾਂ ਦਾ ਕਰਦੇ ਦੁੱਧ ਬਾਅਦ ਪੀਤਾ ਵੀ ਜਾਂਦਾ, ਸਾਰਾ ਦਿਨ ਡੰਗਰ ਨਾਲ ਡੰਗਰ ਹੋਏ ਰਹਿੰਦੇ ਆ।
ਹਾਂ, ਨਹੀਂ ਮਤਲਬ ਮੈਂ ਤਾਂ ਐਂ ਗਾਹਾਂ ਤਾਂ ਕੀ ਕਰੂੰਗੀ ਜਾ ਕੇ, ਪੁੱਠੀ ਮੁੜ ਜੂੰਗੀ ਮੈਂ ਤਾਂ।
ਹਾਂ
ਲੈ ਜਿਹੜਾ ਕੰਮ ਆ ਜੇ ਤੂੰ ਹੀ ਸਾਰ ਦੇ ਮੇਰਾ ਡੰਗਾ ਵਧੀਆ ਹੈਗਾ।
ਹਾਂ ਭੈਣੇ ਦੱਸ।
ਮੈਂ ਤਾਂ ਬੁਣਤੀ ਜੀ ਪੁੱਛਦੀ ਤੈਨੂੰ, ਬੁਣਤੀ ਹੈਗੀ? ਕੋਟੀ ਬੁਣਨੀ ਆਪਦੀ, ਆਉਣ ਜਾਣ ਵਾਸਤੇ ਹੈ ਨਹੀਂ ਕੋਈ ਕੋਟੀ ਬੜੀਏ। ਮੈਂ ਸੋਹਣੀ ਜੀ ਬੁਣਤੀ ਪਾਉਂਗੀ, ਔਰ ਬੁਣਤੀ ਮੈਨੂੰ ਉਹ ਦੇਈਂ ਜਿਹੜੀ ਕਿਸੇ ਦੇ ਹੋਵੇ ਨਾ।
ਬੁਣਤੀ ਦੇਖ ਮੈਂ ਤਾਂ ਕਦੇ ਬੁਣੀਆਂ ਨਹੀਂ ਹੈਗੀਆਂ ਸਲਾਈਆਂ, ਆਹ ਬਿਸ਼ਨੋ ਚਾਚੀ ਕੋਲ ਹੈਗੀਆਂ ਨੇ।
ਹਾਂ, ਨਹੀਂ ਭੈਣੇ, ਇਹਨਾਂ ਦੇ ਤਾਂ ਬੁੜੇ ਦਾ ਸੁਭਾਅ ਨਹੀਂ ਹੈਗਾ ਵੱਢਣ ਜੋਗਰਾ, ਕੋੜ ਮੈਂ ਵਾਂਗੂ ਝਾਕਦਾ, ਜਿਵੇਂ ਉਹ ਸੂਈ ਹੋਈ ਕੁੱਤੀ ਝਾਕਦੀ ਹੁੰਦੀ ਨਾ, ਐਂ ਝਾਕਦਾ ਹੁੰਦਾ ਅਗਲੇ ਕਣੀ।
ਫਿਰ ਹੁਣ ਤਾਂ ਉਹ ਹੋਣਾ ਵੀ ਨਹੀਂ, ਸੱਥਾਂ 'ਚ ਵਗ ਗਿਆ ਹੋਊਗਾ, ਅੱਠ ਵਜੇ ਤਾਂ ਵਗ ਜਾਂਦਾ।
ਨਹੀਂ, ਮੈਨੂੰ ਤਾਂ ਉਹ ਵਧੀਆ ਨਹੀਂ ਲੱਗਦੀ ਹੈਗੀ, ਉਹਨਾਂ ਦੇ ਤਾਂ ਮੈਂ ਜਾਂਦੀ ਨਹੀਂ ਹੈਗੀ। ਜੇ ਤੇਰੇ ਕੋਲ ਹੈਗੀ ਆ ਭੈਣੇ ਦੇਖ ਦੇ ਕੋਈ।
ਨਾ ਮੈਂ ਤਾਂ ਦੇਖ ਭੈਣੇ ਕਦੇ ਬੁਣੀਆਂ ਨਹੀਂ ਹੈਗੀਆਂ, ਮੈਨੂੰ ਟਾਈਮ ਹੀ ਨਹੀਂ ਲੱਗਦਾ ਕੋਟੀਆਂ ਸਵੈਟਰ ਬੁਣਨ ਦਾ, ਸਾਰਾ ਦਿਨ ਡੰਗਰਾਂ ਦੀ ਨਹੀਂ ਕੰਮ ਨਿਬੜਦਾ। ਹੁਣ ਸੰਨੀ ਕਰਕੇ ਹਟਿਆ ਬਿੰਦਕ ਨੂੰ, ਇਹ ਅੰਦਰ ਬੰਨਣੀਆਂ ਨੇ, ਫਿਰ ਗੋਹਾ ਚੱਕਣਾ, ਪੱਥਣ ਵਗ ਜਾ, ਆਹੀ ਕੰਮ ਰਹਿੰਦਾ ਸਾਡੇ ਤਾਂ।
ਆਹ ਤੁਹਾਡੇ ਵਾਲਾ ਕਿੱਥੇ ਜਾ ਕੇ?
ਉਹ ਤਾਂ ਖੇਤ ਗਿਆ ਹੋਇਆ।
ਖੇਤ ਕੀ ਕਰਨ ਗਿਆ ਲਾਲ ਕੇ?
ਤੜਕੇ ਦਾ ਨਾ ਉਹ ਸਮਾਰਨ ਵਾਲਾ ਤੀ ਖਾਲ ਪਾਣੀ ਲਾਉਣਾ ਕਣਕ ਨੂੰ, ਮੁੰਡਾ ਭੇਜਿਆ ਖੇਤ, ਹੁਣ ਰੋਟੀ ਖਾਣ ਮੁੰਡਾ ਕੰਮ ਕਰੂ, ਹੁਣ ਆਪ ਰੋਟੀ ਖਾਣ।
ਅੱਛਾ, ਸਾਡੇ ਵਾਲਾ ਤਾਂ ਭੈਣੇ ਮੰਜੇ ਨਾਲ ਲੱਗਿਆ ਰਹਿੰਦਾ, ਜਮੀ ਨਹੀਂ ਨਿਕਲਦਾ ਹੈਗਾ ਬਾਹਰ, ਜਮਾ ਵੀ ਨਿਕਲ ਜੇ।
ਕਹਿੰਦੇ ਮੈਂ ਤਾਂ ਉਹ ਕਹਿੰਦਾ ਸੀਗਾ, ਚਰਨ ਦੱਸਦਾ ਸੀ, ਕਹਿੰਦਾ ਤੁਸੀਂ ਤਾਂ ਜ਼ਮੀਨ ਠੇਕੇ ਤੇ ਦੇ ਦਿੱਤੀ।
ਜਿਵੇਂ ਠੇਕੇ ਦੇ ਰੱਖੀ ਆ, ਆਪ ਮੰਜੇ ਤੋੜਦਾ ਭੈਣੇ, ਇੰਨੀ ਇੰਨੀ ਭੁੱਕੀ ਖਾਂਦਾ, ਤੇਰੇ ਕੋਲ ਕੀ ਦੱਸਾਂ ਹੈ। ਬੇੜਾ ਬੈਠ ਗਿਆ ਮੇਰੇ ਮਾਂ ਬਾਪਾਂ ਦਾ।
ਇਹ ਤਾਂ ਮਾੜੀ ਗੱਲ ਆ।
ਮੈਂ ਤਾਂ ਐਦੂ ਤਾਂ ਕਿਤੇ ਹੋਰ ਕਰਵਾ ਲੈਂਦੀ, ਵਧੀਆ ਰਹਿੰਦੀ ਇਹਦੇ ਨਾਲੋਂ ਤਾਂ। ਮੇਰੀ ਤਾਂ ਸਲਾਹ ਐਂ ਸੀਗੀ ਵੀ ਜਾਂ ਸਾਲ ਛੇ ਮਹੀਨੇ ਹੋ ਗਏ ਹੋਰ ਕਰਵਾ ਲੂੰਗੀ।
ਪਰ
ਮ- ਸਾਡੇ ਵਾਲੇ ਹਟੀ ਨਹੀਂ ਹੈਗੇ ਹੈ। ਕੋਈ ਨਾ ਭਾਈ ਕੋਈ ਨਾ, ਜ਼ਮੀਨ ਦੇ ਲਾਲਚ, ਕੱਲੀ ਜ਼ਮੀਨ ਕੀ ਚੱਟਣੀ ਹੈਗੀ ਯਾਰ ਓਏ, ਜਦ ਆਪਦੀ ਜ਼ਿੰਦਗੀ ਖਰਾਬ ਹੋ ਗਈ।
ਐ ਤਾਂ ਗੱਲ ਮਾੜੀ ਆ, ਚੱਲ ਹੋਰ ਨੀ ਗਾ ਵੀ ਬੰਦਾ ਆਪਦੀ ਸਿਹਤ ਦਾ ਤਾਂ ਧਿਆਨ ਰੱਖੇ, ਇੰਨੇ ਨਸ਼ੇ ਕਰਕੇ ਕਿੱਥੇ ਟਾਈਮ ਪਾਸ ਹੁੰਦਾ।
ਹੋਰ ਨਹੀਂ ਲਾ ਪਾ ਲੈਣੀ ਆ ਦਾ ਸਾਹ, ਫਿਰ ਕੀ ਕਰਾਂ ਹੈਂ, ਇੱਕ ਕਰਨਾ ਪੈਂਦਾ। ਜੇ ਹੁਣ ਭੈਣੇ ਮੈਂ ਊਂ ਬਏ ਨੇ ਫਿਰ ਐਂ ਕਹੂਗਾ, ਕਹਿ ਦਿੰਦਾ ਤੂੰ ਤਾਂ ਮੇਰੀ ਸੁੱਖ ਨਹੀਂ ਭਾਲਦੀ, ਐਂ ਵੀ ਮੱਚਦਾ ਗਾ ਮੇਰੇ ਤੇ ਤਾਂ, ਕਹੂਗਾ ਸੜੀ ਬੂਥੀ ਲਈ ਬੈਠੇ, ਤੂੰ ਤਾਂ ਮੇਰੇ ਸੁੱਖੇ ਨਹੀਂ ਭਾਲਦੀ।
ਲੈ ਦੇਖ ਲੈ। ਨਹੀਂ ਮੈਨੂੰ ਐ ਦੱਸ ਭੈਣੇ, ਤੁਸੀਂ ਹੁਣ ਠੇਕੇ ਤੇ ਵਾਹਣ ਦੇ ਦਿੰਦੇ ਹੋ, ਤੁਹਾਡਾ ਸਾਲ ਭਰ ਗੁਜ਼ਾਰਾ ਕਿਵੇਂ ਹੁੰਦਾ?
ਭੈਣੇ ਜਿਹੜਾ ਠੇਕਾ ਹੁੰਦਾ ਹੈ ਨ- ਉਹ ਕਰ ਲੈਂਦਾ ਗਾ, ਭੁੱਕੀ ਖਾ ਲੈਂਦਾ, ਉਹਦਾ ਪੂਰਾ ਟਾਟਾ ਪੱਟੀ ਜਾਂਦਾ ਗਾ, ਬਸ ਹੋਰ ਕੀ ਹੁੰਦਾ ਗਾ। ਹੈਂ।
ਹੂੰ, ਐ ਨੀ ਹੁੰਦਾ ਵੀ ਬੰਦੇ ਨੂੰ ਚੱਲ ਜੇ ਸਾਰੀ ਨੀ ਕਰਨੀ ਅੱਧੀ ਕਰ ਲੈ, ਅੱਧੀ ਠੇਕੇ ਤੇ ਦੇ ਦੇ, ਅੱਧੀ ਦੋ ਕਿੱਲੇ ਢਾਈ ਕਿੱਲੇ ਆਪ ਕਰ ਲੈ।
ਨਾ ਭੈਣੇ, ਉਹ ਥੋੜੀ ਜਿਹੀ ਰੱਖਦਾ ਗਾ ਬਰਸੀਨ ਬੀਜਣ ਨੂੰ ਇੱਕ ਦੋ ਕਿਆਰੇ, ਕੁਛ ਨਹੀਂ ਰੱਖਦਾ ਹੈਗਾ।
ਹੂੰ, ਫਿਰ ਤੇਰੇ ਵੀ ਗਾਈਆਂ ਨੇ?
ਮੈਂ ਕੀ ਕਿਹਾ ਸੀਗਾ ਮਾਂ ਸਬਜ਼ੀ ਭਾਜੀ ਹੋਰ ਗਾਈਆਂ ਹੈਗੀਆਂ ਨੇ ਭੈਣੇ।
ਦੁੱਧ ਦਿੰਦੀਆਂ ਨੇ?
ਹਾਂ, ਦੁੱਧ ਦਿੰਦੀ ਆ, ਬਸ ਥੋੜਾ ਘਣਾ ਜੀ ਦਿੰਦੀ ਹੈਗੀ ਦੁੱਧ, ਹੋਰ ਇਹਨਾਂ ਨੇ।
ਖਾਲਾ ਕੱਤੂ ਬਾਇਆ ਕਰੋ ਵਧੀਆ ਇਹਨਾਂ ਨੂੰ।
ਹਾਂ, ਤੁਹਾਡੇ ਤਾਂ ਸੁੱਖ ਨਾਲ ਵਧੀਆ ਦਿੰਦੀ ਹੋਣੀ, ਬਾਲਟੀ ਭਰਤੀ ਹੋਣੀ ਦੁੱਧ ਦੀ।
ਫਿਰ ਭੈਣੇ ਅਸੀਂ ਸਾਰਿਆਂ ਨਾਲ ਖਲ ਵੀ ਪਾਉਣੇ ਆ, ਕਦੇ ਕੁਛ ਪਾਤਾ ਕਦੇ ਕੁਛ ਪਾਤਾ, ਦਾਣਾ ਦੱਲਾ ਵਾਲਾ ਬੰਦੇ ਸਾਡੇ।
ਅੱਛਾ, ਹਾਂ,
ਸਾਡੇ ਤਾਂ ਜੇ ਦਾਣੇ ਦੀ ਬੋਰੀ ਪਿਹਾ ਲੈਣੇ ਤਾਂ ਚਾਰ ਪੰਜ ਦਿਨ ਹੀ ਚੱਲਦੀ ਆ, ਇੰਨੇ ਡੰਗਰਾਂ 'ਚ ਕਿੱਥੇ ਰਹਿੰਦੇ।
ਅੱਛਾ। ਨਾ ਭੈਣੇ, ਮੈਂ ਤਾਂ ਇੱਕ ਮਹੀਨਾ ਚਲਾ ਦਿੰਦੀ ਇੱਕ ਥੈਲਾ।
ਫਿਰ ਫਿਰ ਇੰਨਾ ਇੰਨਾ ਤਾਂ ਕਿੱਥੇ ਦੁੱਧ ਦਊਗੀ ਉਹ।
ਹੋਰ ਥੋੜਾ ਥੋੜਾ ਲਾਉਂਦੀ ਆ ਮੈਂ ਤਾਂ ਆਟਾ, ਇੰਨਾ ਨਹੀਂ ਲਾਉਂਦੀ ਹੈਗੀ ਦਾਣਾ ਜ਼ਿਆਦੇ।
ਹੜਾ ਦੇਖ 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 ਲੱਛਣ ਦੇਖ ਲੈ ਉਹਦੇ ਗਲ ਤੇ ਧਰੀ ਜਾਂਦੀ ਆ ਲੱਤ।
ਹੋਰ ਹੋਰ ਪਰ ਉਹਨਾਂ ਬੰਨ ਲਿਆ ਕਰ।
ਇਹ ਛੋਟੇ ਅੱਡ ਬਣਦੇ, ਫਿਰ ਵੱਡੀਆਂ ਗਾਈਆਂ ਅੱਡ ਬਣਦੇ ਨੇ। ਹੁਣ ਸੰਨੀ ਸਭ ਤਾਂ ਕਰਿਆ ਪਿਆ ਉਹ।
ਹਾਂ, ਇੱਕ ਉਹ ਗਾਈ ਜਿਵੇਂ ਤਾਂ ਲੱਗਦਾ ਜਿਹੜੀ ਤਿੰਨ ਵਾਰੀ ਦੁੱਧ ਦਿੰਦੀ ਉਹੀ ਆ ਉਹ।
ਹਾਂ, ਅਮਰੀਕਨ।
ਅੱਛਾ, ਤਿੰਨ ਵਾਰੀ ਦਿੰਦੀ ਆ ਕਹਿੰਦੇ ਇਹ ਦੁੱਧ।
ਹਾਂ, ਉਹ ਤਾਂ ਭਈ ਲੱਗੇ ਤੇ ਲਾਣ ਹੈਗਾ, ਆਪਾਂ ਤਾਂ ਦੋ ਵਾਰੀ ਤੇ ਰੱਖੀ ਹੋਈ ਆ।
ਅੱਛਾ
ਉਹ ਐ ਕਹਿੰਦੇ ਹੁੰਦੇ ਨੇ ਸਿਆਣੇ ਵੀ ਇਹ ਤੇ ਜਿਹੜੇ ਅਮਰੀਕਨਾਂ ਜਿਹੇ ਹੁੰਦੇ ਨੇ, ਉਹਨਾਂ ਤੋਂ ਜਿੰਨੀ ਵਾਰੀ ਚੋਲਾ ਓਨੀ ਵਾਰੀ ਦੁੱਧ ਦੇ ਦੇਣਗੇ, ਪਰ ਇਹ ਦਾਣਾ ਵੱਧ ਭਾਲਦੀਆਂ ਨੇ।
ਅੱਛਾ, ਬੱਸੀ ਦੇ ਦੋਗੇ ਸਾਨੂੰ?
ਬੱਸੀ ਕੋ ਉਹ ਫਿਰ ਚਰਨੇ ਨਾਲ ਗੱਲ ਕਰੀ, ਦੇਖ ਡੰਗਰਾਂ ਦੀ ਜ਼ਿੰਮੇਵਾਰੀ ਉਹਦੀ ਆ, ਆਪਾਂ ਮੈਂ ਤੈਨੂੰ ਐਵੇਂ ਹਾਂ ਕਰ ਦੋ ਕਹੇ ਵੀ ਵੇਚਣੀ ਨਹੀਂ, ਫਿਰ ਔਖਾ ਹੋ ਜੂ ਹਨਾ।
ਹਾਂ, ਉਹ ਤਾਂ ਠੀਕ ਹੈ। ਸਾਡੇ ਸਾਡੇ ਤੇ ਭੈਣੇ ਇੱਕ ਟਾਈਮ ਉਹ ਵੀ ਨਿਆਣਾ ਪਾਉਣਾ ਪੈਂਦਾ ਗਾ।
ਕਿਉਂ ਬੱਸੀ ਨਹੀਂ ਹੈਗੀ ਉਹਦੇ?
ਬੱਸੀ ਹੈਗੀ ਆ ਭੈਣੇ, ਉਹ ਅਸੀਂ ਅ, ਉਹ ਤੇ ਲਾ ਕੇ ਫੀਡ ਤੇ, ਉਹ ਤਾਂ ਅਸੀਂ ਵੇਚਾਂਗੇ।
ਅੱਛਾ, ਫਿਰ ਹਾਂ ਇਹ ਦੱਸ ਨਾ ਵੀ ਵੇਚਣ ਵਾਸਤੇ ਰੱਖੀ ਹੋਈ ਆ।
ਹਾਂ, ਹੋਰ
ਚੱਲ ਜਿਹੜੇ ਦੋ ਪੈਸੇ ਵੱਟਦੇ ਨੇ ਵਧੀਆ।
ਹਾਂ, ਨਾ ਭੈਣੇ, ਚਾਹ ਤਾਂ ਨਹੀਂ ਮੈਂ ਪੀਂਦੀ ਹੈਗੀ, ਚਾਹ ਤਾਂ ਮੈਂ ਬੰਦ ਕਰ ਰੱਖੀ ਹੈਗੀ, ਚਾਹ ਤਾਂ ਜਮੇ ਨਹੀਂ ਪੀਂਦੀ, ਤੇਜ਼ਾਬ ਬਣਦਾ ਗਾ।
ਚਾਹ ਕਰਾਂ ਭੈਣੇ? ਹਾਂ, ਲੈ ਕੁਛ ਨੀ ਹੁੰਦਾ, ਇੱਥੇ ਤਾਂ ਕੋਈ ਨਹੀਂ ਸਰਦਾ ਚਾਹ ਵੀ ਨਾ, ਮੈਂ ਤਾਂ ਦੋ ਦੋ ਤਿੰਨ ਤਿੰਨ ਵਾਰੀ ਪੀ ਜਾਂਦੀ।
ਹੋਰ ਅੱਛਾ, ਫਿਰ ਨਾ ਮੇਰਾ ਤਾਂ ਜਾ ਲੈ ਭੈਣੇ, ਚੰਗਾ ਫਿਰ ਮੈਂ ਤੇ ਜਾਨੀ ਹੁਣ, ਬਾਹਲਾ ਟਾਈਮ ਲੱਗਦਾ ਕਿਸੇ ਦੇ ਹੋਰ ਦੇਖੋ ਮੁੜ ਕੇ ਆਇਆ ਨੀ ਪਤਾ ਸਾਡੇ ਵਾਲਾ ਖੇਤ ਭੇਜੇ ਸਾਗ ਲੈਣ, ਪਤਾ ਨੀ ਖੇਤ ਗਿਆਗਾ, ਪਤਾ ਨਹੀਂ ਭੈਣੇ ਰਾਹ 'ਚ ਮੁੜ ਕੇ।
ਹੋਰ ਹਾਂ, ਸਾਡੇ ਬਥੇਰੇ ਹੋਰੇ ਸਾਗ ਤੋੜ ਲਿਓ।
ਅੱਛਾ, ਤੁਹਾਡੇ ਵਾਲੇ ਦਾ ਭੈਣੇ ਉਹ ਹੈਗਾ ਕੌੜਾ ਜਿਹਾ ਬਣ ਜਾਂਦਾ ਸਾਗ,
ਹਾਂ, ਕੋਈ ਨਹੀਂ, ਮੈਂ ਰਾਤ ਕਰਿਆ ਇੰਨਾ ਸਵਾਦ ਬਣਿਆ।
ਫਿਰ ਡੋਲੂ ਚ ਪਾ ਦਿੰਦੀ।
ਨਾ ਇੰਨਾ ਨਹੀਂ, ਉਹ ਮੇਰੀ ਚਾਚੀ ਕੇ ਭੇਜਿਆ ਸੀ ਉਧਰ।
ਅੱਛਾ,
ਹਾਂ, ਉਹ ਚਾਚੀ ਕਹਿੰਦੀ ਮੇਰੇ ਤੋਂ ਬਣਦਾ ਨਹੀਂ ਹੈਗਾ, ਉਧਰ ਭੇਜਤਾ।
ਹਾਂ, ਅੱਛਾ,
ਆਇਆ ਗੇਟ ਜਾ ਲਾ ਕੇ ਉਹਨੇ ਕਿਤੇ ਸੁੰਨਾ ਡੰਗਰ ਵੜ ਜੂ।
ਮੈਂ ਕਿਹੜਾ ਪੁੱਠੀ ਮੁੜ ਕੇ ਆਉਂਗੀ।
ਨਹੀਂ ਨਹੀਂ, ਡੰਗਰ ਵੜ ਜੂ ਕੋਈ ਸੁੰਨਾ।
ਨਹੀਂ, ਅਮਰੂਦ ਦੇ ਦੇ ਚਾਰ ਕੁ ਤੋੜ ਕੇ।
ਤੋੜ ਲੈ।
ਅੱਛਾ ਤਾਂ
ਨਾ ਨਾ, ਦੇਖ ਲਈ ਵਿੱਚ।
ਹਾਂ ਭੈਣੇ, ਰਹਿਣ ਦੇ, ਚਾਹ ਨਹੀਂ ਪੀਂਦੀ, ਤੇਰੇ ਸਿਰ ਖਾਤੀ ਹੋ ਰਿਹਾ।
ਹੋਰ ਹੋਰ ਤੇਰੀ ਖਾਤਰ ਕਰੀਏ ਸਪਰੇ। ਮੈਂ ਤਾਂ ਇਹ ਕਹਿੰਦੀ ਸੀ ਤੂੰ ਲੈ ਜਾ ਚਾਚੀ ਕੋਲ ਸਪਰੇ।
ਹੁਣ ਤਾਂ ਮੈਂ ਫੇਰ ਹੀ ਆਉਂਗੀ, ਹੁਣ ਨਹੀਂ ਮੇਰੇ ਤੋਂ ਆਇਆ ਜਾਂਦਾ ਹੈਗਾ, ਊਂ ਹੀ ਲੱਗਦਾ ਗਾ ਫਿਰ ਮੇਰੇ ਨਾਲ ਚਲੇਂਗੀ।
ਕਾਹਨੂੰ, ਮੈਂ ਤਾਂ ਦਰਖਤ ਜਿਹਾ ਦੇਖਦੀ ਆ, ਇਹ ਚ ਮਿੱਟੀ ਪਾ ਪਾਣੀ ਪਾਣਾਗਾ।
ਅੱਛਾ
ਇਹਦਾ ਟੋਣਾ ਜਿਹਾ ਕਰਦੇ ਆ ਲੋਟ ਮੁੰਡੇ ਨੂੰ ਕਹਿ ਕੇ।
ਅੱਛਾ ਅੱਛਾ, ਹਾਂ, ਕੋਈ ਚੱਜ ਦਾ ਪੇਟਾ ਲਾ ਲੈਂਦੀ ਉਰੇ, ਕੀ ਲਾਇਆ?
ਹਾਂ, ਕਰਾਉਂਗੀ। ਨਾ ਨਾ, ਇਹ ਤਾਂ ਫੁੱਲ ਲੱਗਦੇ ਨੇ ਭੈਣ, ਸੋਹਣੇ ਲੱਗਦੇ ਨੇ ਬਾਹਰ ਚ।
ਅੱਛਾ, ਹਾਂ,
ਹਾਂ, ਫੁੱਲ ਲੱਗਦੇ ਨੇ। ਹੁਣ ਅਸੀਂ ਦੇਖਦੇ ਆ ਮੂਹਰੇ ਘਰ ਪਾਵਾਂਗੇ।
ਸਰਕਾਰ ਪੱਥਰ ਤਾਂ ਲਾ ਰੱਖਿਆ ਹੈਗਾ, ਇਹ ਪੱਟੂਗੇ ਫਿਰ ਪੱਥਰ ਨੂੰ?
ਨਾ ਨਾ ਨਾ, ਆਹ ਮੂਹਰੇ ਡੰਗਰਾਂ ਵਾਲਾ ਪੱਕਾ ਕਰਾਂਗੇ।
ਅੱਛਾ, ਮੈਂ ਕਿਹਾ ਤੇ ਅੰਦਰਲਾ ਪੱਥਰ ਪੱਟੋਗੇ।
ਹਾਂ, ਨਾ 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 ਨਾ, ਥੋੜਾ ਜਿਹਾ ਕਰਾਂਗੇ, ਪੂਰਾ ਪੂਰਾ ਨਹੀਂ ਪੱਕਾ, ਬਾਕੀ ਕੱਚ ਕੱਚਾ ਰੱਖਾਂਗੇ।
ਅੱਛਾ, ਚੱਲ ਵਧੀਆ ਭੈਣੇ, ਠੀਕ ਆ, ਚੰਗਾ ਲੈ ਫਿਰ ਮੈਂ ਤਾਂ ਆਪ ਜਾਂਦੀ ਆ।
ਹਾਂ ਹਾਂ, ਚੰਗਾ ਭੈਣੇ ਚੰਗਾ, ਵਧੀਆ ਰਹੀ ਗੇੜਾ ਮਾਰ ਗਈ।
ਹੋਰ ਹੋਰ ਹੋਰ
ਚੱਲ।
ਦੇਖ ਲਾ ਭਾਈ, ਮੇਰੀ ਸੁੱਖ ਨੂੰ ਮੈਂ ਕਿਹਾ ਮੈਂ ਸਾਗ ਪਾ ਦੇ ਡੱਬੀ ਚ, ਨਾ ਸਾਡੇ ਤਾਂ ਕਹਿੰਦੇ ਸਾਗ ਹੈ ਨੀ ਗਾ ਹੈ, ਹੁਣ ਤੁਹਾਡੇ ਸਾਗ ਵੀ ਮੁੱਕ ਗਿਆ। ਕੋਈ ਨਾ, ਤੇਰੇ ਤਾਂ ਨਾ ਪੱਤਾ ਨਹੀਂ ਹਰਾ ਹੋਣ ਦਿੰਦੀ ਹੈਗੀ। ਤੇ ਧਰਿਆ ਦੀ ਪੈਰ ਕਿਤੇ ਆਪਦੇ ਪੈਰ ਦੀ ਮਸ਼ੀਨ ਆ ਚੱਕ ਕੇ ਗਈ। ਦੇਖਾਂ ਪਹਿਲਾਂ ਧਰ ਕੇ ਦੇਖਾਂ ਪੈਰ, ਨਾਲੇ ਤੇ ਤਾਂ ਲੈਣਾ ਜੀ ਨੇ ਉਹ ਤਾਂ ਮੇਰੀ ਸੌਕਣ ਦੇ ਬੂਟ ਪਾਏ ਹੋਏ ਤੇ ਆਹੀ ਨਹੀਂ ਪਤਾ ਸੀ ਦੇਖਦੇ ਤਾਂ ਨਹੀਂ ਇਹਨੂੰ ਵੀ ਦੇਖਦਾ ਕੋਈ ਬਣਾ ਜੀ ਦੇਖਦੀ ਹੋਵੇ ਥੱਲੋਂ ਦੀ ਉਹ ਨਹੀਂ ਦੇਖਦੀ ਹੈਗੀ।
ਲੰਘ ਗਈ ਓਏ ਸ਼ੁਕਰ ਆ। ਵਾਪਸ ਜੇ ਕਿਵੇਂ ਮੁੜੀ ਜਾਂਦੀ ਆ, ਕਰਦੀ ਕੀ ਆ ਦੇਖਾਂ। ਵੀਡੀਓ ਬਣਾਉ ਤੇਰੀ, ਆਈ ਨਹੀਂ ਛੋਟੀ ਭੈਣ ਦੀ। ਇਹ ਨਹੀਂ ਹਟਦੀ ਓਏ। ਘਰ ਪੱਟਣੋਂ ਬਥੇਰਾ ਸਮਝਾਇਆ ਇਹਨੂੰ, ਟਿਕ ਜਾ ਕਰ, ਟਿਕ ਜਾ ਕਰ, ਕਾਹਨੂੰ ਟਿਕਦੀ? ਹਾਂ, ਰੋਜ਼ ਤਾਂ ਬਣ ਜਾਂਦੀ ਆ। ਵਿਚਾਰੇ ਚਰਨੇ ਕੇ ਦੱਸ ਕੀ ਕਹਿੰਦੇ ਨੇ, ਭਾਈਆਂ ਵਾਂਗੂ ਵਰਤਦੇ ਨੇ, ਕੋਈ ਚੀਜ਼ ਨੂੰ ਜਵਾਬ ਨਹੀਂ ਦਿੰਦੇ ਹੈਗੇ। ਇਹਦੇ ਪਤਾ ਨਹੀਂ ਕੀ ਸਾਰਾ ਦਿਨ ਲੜਿਆ ਰਹਿੰਦਾ ਹੈਗਾ ਵੀ, ਸਾਰਾ ਦਿਨ ਲੋਕਾਂ ਦੇ ਘਰ ਪੱਟਣ ਨੂੰ ਰਹਿੰਦੀ ਹੈਗੀ, ਸਾਰਾ ਦਿਨ ਘਰ ਪੱਟਣ ਨੂੰ। ਚੱਲ ਕੋਈ ਨਾ, ਪੱਟੂ ਗੁੱਤ ਜਾ ਕੇ ਮੇਰੇ ਸਾਲੇ।
ਮੱਥਾ ਟੇਕਦੇ ਬਾਬਾ।
ਖੁਸ਼ ਰਹੋ ਭਾਈ।
ਹੋਰ ਬਾਬਾ ਕਿਵੇਂ, ਠੀਕ ਠਾਕ ਹੋ?
ਹਾਂ ਠੀਕ ਆ ਭਾਈ। ਕਿਵੇਂ ਆਏ ਭਾਈ?
ਬਾਬਾ ਤੁਹਾਨੂੰ ਪਤਾ ਹੀ ਹੈਗਾ, ਜਦੋਂ ਕੋਈ ਦੁੱਖ ਤਕਲੀਫ ਹੁੰਦੀ ਆ ਉਹਦੀ ਭੱਜਦੇ ਤੁਹਾਡੇ ਕਨੀ ਅਸੀਂ।
ਹਾਂ ਭਾਈ, ਊਂ ਤਾਂ ਤੁਸੀਂ ਗੇੜਾ ਮਾਰਦੇ ਨਹੀਂ, ਉਹਦੀ ਆਉਣੇ ਜੋ ਕੋਈ ਦੁੱਖ ਹੁੰਦਾ।
ਹੋਰ ਬਾਬਾ ਦੁੱਖ ਵੀ ਬਾਬਾ ਕੀ ਦੱਸਾਂ, ਜਮਾਂ ਮੇਰੇ ਦਾ ਸੀਨੇ ਨਾ ਜਿਵੇਂ ਸੂਏ ਚੁੱਭਦੇ ਹੁੰਦੇ ਨੇ, ਐਂ ਚੁੱਭਦੇ ਨੇ ਜ਼ਹਿਰ ਹੋਏ।
ਅੱਛਾ ਭਾਈ, ਕਿਹਦੀ ਗੱਲ ਕਰਦੇ ਹੋ ਤੁਸੀਂ?
ਬਾਬਾ ਕੀ ਦੀ ਗੱਲ ਕਰਦਾ, ਜਿਹੜੀ ਉਹ ਆਪਣੇ ਲਾਭੋ ਨਹੀਂ ਹੈਗੀ।
ਹਾਂ ਭਾਈ।
ਹਾਂ ਬਾਬਾ, ਬਸ ਉਹ ਤਾਂ ਮੇਰੇ ਤੋਂ ਜਮੀ ਨਹੀਂ ਜਰੀ ਜਾਂਦੀ ਹੈਗੀ। ਬਸ ਜਿਵੇਂ ਮੇਰੇ ਪਹਿਲਾਂ ਕੰਮ ਕਰੇ ਨੇ ਨਾ, ਆਹ ਵੀ ਬਸ ਤੈਨੂੰ ਇਹੀ ਕੰਮ ਕਰਨਾ ਪਊਗਾ ਬਾਬਾ ਕੰਮ ਮੇਰੇ ਵਾਲਾ।
ਕੋਈ ਗੱਲ ਨਹੀਂ ਭਾਈ, ਤੁਸੀਂ ਡੇਰੇ 'ਚ ਆ ਗਏ, ਤੁਹਾਡਾ ਕੰਮ ਹੋ ਗਿਆ।
ਬਾਬਾ ਮੈਂ ਸਮਾਨ ਵੀ ਲੈ ਕੇ ਆਈ ਹਾਂ ਜੀ, ਆਹ ਜਿਹੜਾ ਤੁਸੀਂ ਮੈਨੂੰ ਤਾਂ ਪਤਾ ਹੀ ਹੁੰਦਾ ਦੇਖ ਢਾਹ ਟੱਪਾ ਕਰਾਉਂਦੇ ਹੋ ਜਿਹੜਾ ਤੁਸੀਂ।
ਹਾਂ ਭਾਈ।
ਬਾਕੀ ਦੂਜੀ ਗੱਲ ਬਾਬਾ, ਮੈਂ ਉਹਦੇ ਪੈਰ ਦੀ ਮਿੱਟੀ ਵੀ ਚੱਕ ਲਈ, ਬਸ ਉਹਦਾ ਤਾਂ ਜਮਾਂ ਪੱਠਾ ਬਿਠਾ ਦੇ, ਜਮੀ ਵਿਹੜੇ ਹੀ ਪੈ ਜੇ ਮੇਰੀ ਸੌਕਣ ਦਾ।
ਬਸ ਭਾਈ, ਬਸ ਭਾਈ, ਜੋ ਤੁਸੀਂ ਆ ਗਏ ਸਭ ਕੁਝ ਹੋ ਜੂ, ਆਪਾਂ ਕੰਮ ਪੱਕੇ ਹੀ ਕਰਾਂਗੇ।
ਹਾਂ ਲੈ ਬਾਬਾ, ਆ ਵਿੱਚ ਹੀ ਤਾਂ ਬਾਬਾ ਦੇਖੋ ਜਿਹੜਾ ਢਾਹ ਢੂਆ ਜਿਹਾ ਧਰਾਉਂਦੇ ਹੋ ਤੁਸੀਂ, ਉਹ ਸਮਾਨ ਹੈਗਾ, ਮੈਂ ਲਿਖ ਰੱਖਿਆ ਕਰੇ ਪਰਚੀ ਤੇ ਕਿ ਪਤਾ ਹੀ।
ਮਿੱਟੀ ਵੀ ਵਿੱਚ ਹੀ ਆ ਭਾਈ।
ਹਾਂ ਹਾਂ, ਉਹਦੇ ਪੈਰ ਦੀ ਮਿੱਟੀ ਵੀ ਵਿੱਚ ਹੀ ਹੈ ਬਾਬਾ, ਉਹਦੇ ਘਰ ਵਾਲੇ ਦੇ ਪੈਰ ਦੀ ਮਿੱਟੀ ਚੱਕ ਕੇ ਉਸੇ ਦੀ ਚੱਕ ਕੇ ਲਿਆਈ ਆ ਮੈਂ ਤਾਂ।
ਕੋਈ ਗੱਲ ਨਹੀਂ ਭਾਈ, ਕਰ ਦਾਂਗੇ।
ਹਾਂ ਬਾਬਾ ਘਰੇ ਬਾਗੀ ਮੈਂ, ਮੈਨੂੰ ਨਾ ਜਾਣ ਜਾਣ ਚੱਬ ਚੱਬ ਕੇ ਕਹੇ ਸਾਡੇ ਤਾਂ ਇੰਨਾ ਦੁੱਧ ਹੁੰਦਾਗਾ, ਇੰਨਾ ਸਾਡੇ ਜ਼ਮੀਨ ਆ, ਇੰਨਾ ਸਾਡੇ ਫਲਾਣਾ, ਤੁਸੀਂ ਤਾਂ ਠੇਕੇ ਤੇ ਜ਼ਮੀਨ ਦਿੰਦੇ। ਬਾਬਾ ਮੇਰਾ ਆਦਮੀ ਮਾੜਾ ਹੈਗਾ, ਮੈਂ ਤਾਂ ਠੇਕੇ ਤੇ ਜ਼ਮੀਨ ਦਿੰਦੀ ਆ, ਮੇਰਾ ਕਿਹੜਾ ਜੀ ਨਹੀਂ ਕਰਦਾ।
ਕੋਈ ਕੋਈ ਗੱਲ ਨਹੀਂ ਭਾਈ, ਤੁਸੀਂ ਦੁਖੀ ਨਾ ਹੋ, ਤੇ ਆਪਾਂ ਹੁਣ ਪੱਕਾ ਕੰਮ ਹੀ ਕਰ ਦਾਂਗੇ ਹੁਣ।
ਬਸ ਬਾਬਾ ਮੈਂ ਤਾਂ ਬੜੀ ਦੁਖੀ ਆਂ, ਕੀ ਕਰਾਂ। ਬਸ ਬਾਬਾ ਉਹ ਮੈਨੂੰ ਦਿਖੇ ਨਾ, ਮੇਰੀ ਸੌਕਣ ਰੋਂਦੀ ਹੈ ਦਿਖੇ ਜਿਵੇਂ ਮੈਂ ਰੋਂਦੀ ਆ।
ਬਸ ਠੀਕ ਆ ਭਾਈ।
ਠੀਕ ਆ ਬਾਬਾ।
ਲੈ ਭਾਈ, ਆਹ ਉਹਦੇ ਗੇਟ 'ਤੇ ਧਰ ਦੀ, ਇਹ ਦੁਆ ਤੋਂ ਉਹਦੇ ਪੁੱਠੇ ਦਿਨ ਸ਼ੁਰੂ ਹੋ ਜਾਣਗੇ ਤੇ ਛੋਟੇ ਚੰਗੇ ਦਿਨ ਆ ਜਾਣਗੇ।
ਬਾਬਾ ਗੇਟ 'ਚ ਧਰ ਕੇ ਆਵਾਂ?
ਹਾਂ ਭਾਈ।
ਧਰ ਦੂੰਗੀ ਬਾਬਾ, ਕੋਈ ਚੱਕਰ ਨਹੀਂ ਮੈਨੂੰ ਤਾਂ।
ਹਾਂ
ਹਾਂ ਬਸ ਹੁਣ ਹੀ ਧਰੀ ਆਵਾਂ ਬਾਬਾ?
ਹਾਂ, ਹੁਣ ਤਾਂ ਰਹੇ।
ਸਿੱਧੀ ਉਹਨਾਂ ਦੇ ਘਰੇ ਜਾਵਾਂ ਬਾਬਾ ਕਿ ਮੈਂ ਆਪਣੇ ਘਰੇ ਵਗ ਜਾ? ਕੋਈ ਚੱਕਰ?
ਆਪਣੇ ਘਰੇ ਨਹੀਂ ਜਾਣਾ ਜੀ, ਸਿੱਧਾ ਉਹਨਾਂ ਦੀ ਜਾਣਾ, ਉਹਨਾਂ ਦੀ ਜਾਣਾ।
ਸਿੱਧਾ ਉਹਨਾਂ ਦੇ ਘਰੇ ਜਾਵਾਂ ਬਾਬਾ? ਕੋਈ ਚੱਕਰ ਨਹੀਂ ਬਾਬਾ, ਹਾਂ ਤਾਂ ਮੈਂ ਧਰਿਆਂਗੀ, ਬਸ ਉਹਨਾਂ ਦੇ ਪੁੱਠੇ ਦਿਨ ਸ਼ੁਰੂ ਕਰ ਦੇ।
ਹਾਂ, ਉਹਨਾਂ ਦੇ ਪੁੱਠੇ ਗਿਣਤੀ ਸ਼ੁਰੂ ਹੋ ਗਈ ਹੁਣ ਤੋਂ।
ਹਾਂ, ਬਸ ਠੀਕ ਆ ਬਾਬਾ, ਇੱਕ ਅੱਧਾ ਢਾਲਾ ਹੋਰ ਧਰ ਦੂੰਗੀ ਜੇ ਨਹੀਂ, ਜੇ ਇਸੇ ਨਾਲ ਕੰਮ ਬਣ ਜੇ ਤਾਂ ਜਮੇ।
ਹਾਂ, ਇਸੇ ਨਾਲ ਹੀ ਬਣ ਜੂ ਭਾਈ ਕੰਮ, ਲੋੜ ਹੀ ਨਹੀਂ ਪੈਣੀ ਇਹ ਤੋਂ ਬਾਅਦ।
ਅੱਛਾ ਠੀਕ ਆ, ਬਸ ਇਹ ਤਾਂ ਬਾਬਾ ਮੇਰੇ ਜ਼ਿਆਦਾ ਥੱਲੇ ਨਹੀਂ ਰੱਖਣਾ ਢਾਲਾ, ਉਹਨਾਂ ਦੇ ਬਾਹਰ ਮੂਹਰੇ ਰੱਖਣਾ ਗਾ।
ਹਾਂ ਹਾਂਜੀ ਹਾਂਜੀ।
ਹਾਂ ਠੀਕ ਆ ਬਾਬਾ, ਬਾਕੀ ਪੈਸੇ ਕਹਿੰਦੀ ਸੀ ਬਾਬਾ ਕਿੰਨੇ ਬਣਨਗੇ ਇਹਦੇ?
ਇਹਦਾ ਇੱਕੀ ਕੁ ਹਜ਼ਾਰ ਰੁਪਈਆ ਜੀ।
ਇੱਕੀ? ਕੋਈ ਨਾ ਬਾਬਾ, ਉਹਨਾਂ ਦਾ ਕੰਮ ਬਣ ਗਿਆ, ਇੱਕੀ ਦਾ ਵੀ ਮੈਂ ਤਾਂ ਬਾਈ ਹਜ਼ਾਰ ਦੇ ਦੂੰਗੀ।
ਠੀਕ ਆ ਭਾਈ।
ਹਾਂ ਕੰਮ ਹੋਣਾ ਚਾਹੀਦਾ ਉਹਨਾਂ ਦਾ।
ਬਾਕੀ ਡੇਰੇ 'ਚ ਆਉਂਦੇ ਰਿਹਾ ਕਰੋ ਭਾਈ, ਤੁਸੀਂ ਤਾਂ ਕੰਮ ਵੇਲੇ ਹੀ ਆਉਂਦੇ ਹੋ।
ਬਾਬਾ ਕੀ ਕਰੀਏ, ਮਾੜਾ ਬੰਦਾ ਹੈ ਜਾਂ ਮੇਰੇ ਲੜ ਲਾਇਆ ਹੋਇਆ, ਨਿਕਲੀ ਨੀ ਜਾਂਦਾ ਘਰੋਂ, ਘਰੋਂ ਬਸ ਕੰਮ ਹੀ ਨਹੀਂ ਨਿਬੜਦੇ ਹੈਗੇ, ਕੀ ਕਰਾਂ।
ਠੀਕ ਠੀਕ ਆ ਭਾਈ, ਕੋਈ ਗੱਲ ਨਹੀਂ ਤੇ
ਹਾਂ ਠੀਕ ਆ ਬਾਬਾ, ਬਸ ਉਹਦੇ ਵਾਸਤੇ ਹੀ ਬੇ ਲੈ ਕੇ ਵਾਸਤੇ ਬਾਬਾ ਆਉਂਗੀ ਮੈਂ, ਕਰਾ ਕੇ ਲੈ ਕੇ ਜਾਊਂਗੀ, ਕੰਮ ਧੰਦਾ ਲੱਗ ਜੇ ਕੋਈ ਕਰਨਾ, ਮੰਜੇ ਨਾਲ ਨਹੀਂ ਸਾਰਾ ਦਿਨ ਜੁੜਿਆ ਰਹਿੰਦਾ ਗਾ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ ਭਾਈ, ਆ ਜਿਓ, ਸਭ ਕੁਛ ਹੋ ਜੂਗਾ।
ਠੀਕ ਆ ਬਾਬਾ, ਚੰਗਾ ਬਾਬਾ ਫਿਰ।
ਚੰਗਾ ਜੀ।
ਹਾਂ ਠੀਕ ਆ ਬਾਬਾ, ਧੰਨ ਬਾਬਾ ਤੁਸੀਂ।
ਬਾਬਾ ਜੀ, ਢਾਲੇ ਦਾ ਤਾਂ ਆਪਾਂ ਇੱਕੀ ਸੌ ਰੁਪਇਆ ਲੈਂਦੇ ਹਾਂ।
ਹਾਂ ਭਗਤ,
ਆ ਤੁਸੀਂ ਵੱਧ ਮੰਗ ਲਏ, ਇੱਕੀ ਹਜ਼ਾਰ ਮੰਗ ਲਿਆ।
ਉਹ ਕੋਈ ਨਾ, ਉਹਦੀ ਕੰਡੀਸ਼ਨ ਤਾਂ ਦੇਖ ਤੂੰ, ਹੱਫਲੀ ਫਿਰਦੀ ਤੀ ਉਹ, ਫੇਰ ਵੀ ਡੇਰੇ ਨੂੰ ਕਮਾਈ ਹੋਊਗੀ, ਇੱਕ ਅੱਧਾ ਆਉਂਦਾ।
ਹਾਂਜੀ। ਫਸੇ ਹੋਏ ਆਉਂਦੇ ਨੇ ਜੀ।
ਫਸੇ ਹੋਏ ਉਹ ਇੱਕੀ ਹਜ਼ਾਰ ਵੀ ਦੇ ਕੇ ਜਾਊਗੀ।
ਹਾਂਜੀ।
ਆਪਾਂ ਨੇ ਢਾਲੀ ਧਰਾਉਣਾ ਤੀ ਇਕੱਲਾ, ਸਮਾਨ ਵੀ ਉਹਦਾ ਹੀ ਤੀ।
ਹੂੰ।
ਬਸ ਇਹੋ ਜਿਹੇ ਦੋ ਚਾਰ ਆ ਜਾਣ, ਆਪਾਂ ਪਾਸ ਹਾਂ।
ਹਾਂ।
ਹੋਰ ਬਾਬੇ ਲਾਇਆ ਨਹੀਂ ਅੱਜ ਜੀ ਦਾ ਫਿਰ? ਮੇਰੇ ਸਾਲੇ ਦੀ ਸਾਡਿਆ ਵੀ ਨਹੀਂ ਜਾਂਦੀ, ਕਿੱਧਰ ਨੂੰ ਜਾਂਦੀ ਆ ਇਹ ਲਿਫਾਫਾ ਜਿਹਾ ਚੱਕੀ ਜਾਂਦੀ ਪਿੱਛੇ ਪਿੱਛੇ ਹੀ ਆਉਂਦਾ, ਦੇਖਦਾ ਕਿੱਧਰ ਨੂੰ ਜਾਂਦੀ, ਕਿੱਧਰ ਜਾਂਦੀ ਆ ਮੇਰੇ ਸਾਲੇ ਦੀ ਥਾਂ ਥਾਂ ਕਰਦੀ।
ਆਹ ਤਾਂ ਨਹੀਂ ਕਿਤੇ ਫੁੱਫੜ ਮੂੰਹੀ ਜੀ ਤੇ ਉਹਦੀ ਝਾਕਦੀ ਰਹਿੰਦੇ ਨੇ ਤਾਂ ਸਾਰਾ ਦਿਨ ਸਾਹਮਣੇ ਤਾਂ ਚਮਕ ਇਹ ਤਾਂ ਕੀ ਚੱਕ ਉਹ ਵਿਚਾਲੇ ਘਰ ਦੇ ਨੇ ਕੱਦੂ ਵੀ ਕੱਢ ਇਹ ਬਗਿਆੜ ਮੂੰਹੀ ਜੀ ਆ ਵੀ ਨਾ ਜਾਵੇ। ਹੇ ਬਾਬਾ, ਮੈਂ ਤਾਂ ਕਹਿੰਦੀ ਇਹਨਾਂ ਦਾ ਬੇੜਾ ਬਹਿ ਜੇ, ਜਮੀ ਭਰ ਕੇ ਬੇੜਾ ਡੁੱਬ ਜੇ, ਕੱਖ ਨਾ ਰਹੇ ਮੇਰੀ ਸੌਕਣ ਦੇ। ਸਾਰੀ ਤਾਂ ਇਹਨਾਂ ਦੀ ਜਿਹੜੀ ਕਹਿੰਦੇ ਸਾਗ ਹੋ ਰਿਹਾ ਸੀ, ਉਹਨਾਂ ਦਾ ਸਾਗ ਮੱਚ ਜੇ, ਸਾਰੀ ਇਹਨਾਂ ਦੀ ਕਣਕ ਮੱਚ ਜੇ, ਇਹਨਾਂ ਦੇ ਖੇਤ ਵਾਲੀ ਮੋਟਰ ਵੀ ਖਰਾਬ ਹੋ ਜੇ, ਕੁਛ ਨਾ ਰਹੇ ਹੈਂ। ਇਹਨਾਂ ਦੇ ਬੈਂਕਾਂ 'ਚ ਖਾਤੇ ਸਾਰੇ ਬੰਦ ਹੋ ਜਾਣ ਮੇਰੀਆਂ ਸੌਕਣਾਂ ਦੇ। ਕਹਿੰਦੀ ਤੀ ਖਾਤੇ ਵਾਲੀ ਉਹ ਭਾਲਦੀ ਆ। ਜੈ ਬਾਬਾ, ਹੇ ਬਾਬਾ।
ਨੱਕ ਲੱਗ
ਕਿੱਧਰ?
ਹੈ।
ਆਹਾ
ਆਹ ਕੀ
ਆ ਕਿੱਧਰ ਆ?
ਵੇ ਮੈਂ ਨਹੀਂ ਤੇਰੇ, ਮੈਂ ਤਾਂ ਦੇਖ ਦੇ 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 ਦੇਖ
ਉੱਥੋਂ ਆਉਣਾ ਮੈਂ ਪਿੱਛੇ। ਚਿੱਟਾ ਲਫਾਫਾ ਤੇਰੇ ਹੱਥ 'ਚ ਹੀ ਸੀ।
ਦੇਖਦੀ ਤੀ। ਨਾ ਵੀ ਮੇਰੇ ਹੱਥ 'ਚ ਕਰਤੀ, ਮੇਰੇ ਹੱਥ 'ਚ ਆ ਮਰਦੀ ਮੈਂ, ਮੈਂ ਮਾਰਦੀ ਤੇਰਾ ਬੇੜਾ।
ਮੇਰੀ ਸਾਲ ਦੀ ਘਰ ਪੱਟਣ ਲੱਗ ਰਹੀਆਂ ਭਾਬੀਏ, ਮੈਂ ਮਾਰਦਾ ਬੋਲ
ਤੇਰੇ ਭਾਬੀ ਨੂੰ ਕਹਿੰਦਾ ਬਹੁਤ ਮਾਰਦਾ ਬੋਲ।
ਪ- ਨਾ ਪ- ਘਰ ਪੱਟੀ ਜਾਨੀ ਆਲੇ ਦਾ।
ਮੈਂ ਘਰ ਕਦੋਂ ਪੜਦੀ ਆ? ਮਰਦੀ ਨੇ ਆਪਣੇ ਵਾਂਗੂ ਹੀ ਨਾ। ਚੁੱਪ।
ਭਾ- ਭਾਬੀਏ ਆ ਦੇਖੀ ਮਾੜਾ ਜਿਹਾ ਦੇਖੀ,
ਵੇ ਆਹ ਕਿਹਨੇ ਕਰਿਆ?
ਪਤਾ ਨਹੀਂ ਕਿਹਨੇ ਟੂਣਾ ਕਰਤਾ, ਬੇੜਾ ਬਹਿ ਗਿਆ ਕਿਸੇ ਦਾ ਤੁਹਾਡੇ ਮਾਰ ਚ, ਮੈਨੂੰ ਤਾਂ ਪਤਾ ਨਹੀਂ ਲੱਗਾ।
ਇੰਨੇ ਧਰਿਆ ਗਾ ਇੰਨੇ ਘਰ ਪੱਟਣ ਤੇ ਲੱਗ ਰਹੀ ਹੈ ਤੁਹਾਡੇ। ਕਰਦੇ ਜਾਨੀ ਕਿੱਧਰ ਆ? ਜਾਨੀ ਕਿੱਧਰ ਆ?
ਹਾਏ ਨੀ
ਖੜੇ ਤੇ
ਵੇ ਮੈਨੂੰ
ਭੈਣੇ, ਮੈਨੂੰ ਐਂ ਦੱਸ ਨੀ, ਮੈਂ ਤੇਰਾ ਮਾੜਾ ਕੀ ਕੀਤਾ?
ਖੜੇ ਤੇ
ਮੈਂ ਕਦੇ ਤੇਰੇ ਘਰੇ ਨਹੀਂ ਆਈ, ਕਦੇ ਤੈਨੂੰ ਮਾੜਾ ਚੰਗਾ ਨਹੀਂ ਬੋਲੇ ਨਾ, ਆਹ ਕਰਤੂਤਾ ਕਰਦੀ ਤੂੰ ਸੋਹਣੀ ਲੱਗਦੀ ਸਿਆਣੀ ਬਿਆਣੀ?
ਮੈਂ ਰੱਬ, ਮੈਂ ਨਹੀਂ ਕੁਛ ਕਰਿਆ।
ਹਜੇ ਮੁੱਕਰਦੀ ਆ, ਦੇਖ ਹਜੇ ਮੁੱਕਰਦੀ ਆ ਹਜੇ।
ਇਹ ਤਾਂ ਮਰ ਜਾਣਾ ਮੇਰੇ ਨਾਲ ਘਰੇ ਲੜ ਕੇ ਆਇਆਗਾ। ਚੁੱਪ ਕਰ ਜਾ ਵੇ, ਇਹ ਤਾਂ ਮੇਰੇ ਨਾਲ ਲੜ ਕੇ ਆਇਆ ਜੀ ਘਰੇ।
ਲੜ ਕੇ ਕਿਵੇਂ ਹੁੱਥੋਂ ਆਉਣਾ ਪਿੱਛੇ ਮੈਂ।
ਮੈਂ ਤਾਂ ਲੰਗੀ ਜਾਂਦੀ ਸੀ ਭਾਣੇ, ਪਤਾ ਨਹੀਂ ਕੀ ਹੈ ਤੁਹਾਡੇ ਬਾਹਰ ਚੁੰਨਲ ਕਰਤਾ, ਮੈਂ ਦੇਖਣ ਲੱਗੀ ਕਾਤੀ ਦਾ ਅੰਦਰ।
ਆ ਚਿੱਟਾ ਲਫਾਫਾ ਇਸੀ ਦੇ ਹੱਥ 'ਚ ਸੀ।
ਨਾ ਮੈਨੂੰ ਐਂ ਦੱਸ ਨੀ, ਨਾ
ਅੱਖਾਂ ਹੀ ਕੀ ਮਾਰਦੀਆਂ ਮਾਰਨ ਵੇਲੇ ਤਾਂ ਅੱਖਾਂ ਮਾਰੀਆਂ ਨਹੀਂ ਹੈਗੀਆਂ, ਹੁਣ ਕੀ ਅੱਖਾਂ ਹੀ ਮਾਰਦੀਆਂ ਕੀ?
ਮੈਂ ਤੇਰੇ ਕੋਲ ਅੱਖਾਂ ਕੱਟ ਮਾਰਤੀਆਂ ਨੀ, ਤੁਹਾਡਾ ਬੇੜਾ ਪੈ ਜਾ ਤੁਹਾਡਾ,
ਨਾ ਮੈਨੂੰ ਐਂ ਦੱਸ ਨੀ ਚਾਚੀ, ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਸ਼ਰਮ ਨਹੀਂ ਆਉਂਦੀ? ਨਾ ਸ਼ਰਮ ਨਹੀਂ ਆਉਂਦੀ ਹੈ?
ਸ਼ਰਮ ਨਹੀਂ ਆਉਂਦੀ ਤੈਨੂੰ?
ਤੁਸੀਂ ਮਰ ਜਾ, ਤੁਸੀਂ ਬੇੜਾ ਪੱਟੀ ਵਾਲੇ।
ਇਹਦੀ ਬਾਂਹ ਫੜ, ਇਹਦੀ ਬਾਂਹ।
ਸ਼ਰਮ ਨਹੀਂ ਆਉਂਦੀ? ਹਾਂ, ਬਿਠਾ ਲਾ ਬੇੜਾ, ਬੇੜਾ ਬਿਠਾ ਲਾ ਬੇੜਾ।
ਸਾਲੇ ਭਾਈ ਨੂੰ ਫੋਨ ਕਰ।
ਓਏ ਕੀ ਹੋ ਗਿਆ?
ਆ ਜਾ ਆ ਜਾ
ਆ ਆ
ਖੜਤਾ ਜਾਓ।
ਆ ਜਾ ਆ ਜਾ।
ਦੇਖੋ ਜੀ, ਇਹਨੇ ਟੂਣਾ ਕਰਿਆ
ਆ ਦੇਖ ਲੈ ਬਈ,
ਪਾਲੀ
ਆਪਣੇ ਬਾਹਰ ਚ।
ਘਰ ਪੜਦੀ ਫਿਰਦੀ ਹੈਗੀ ਤੁਹਾਡੇ।
ਇਹ
ਹਾਂ,
ਹਾਂ,
ਭਾਬੀ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਨਾ ਅਸੀਂ ਤੇਰਾ ਕੀ ਮਾੜਾ ਕੀਤਾ?
ਮੈਂ ਛੱਡ ਤਾ ਦੇ
ਛੱਡ ਤਾਂ ਦੇ, ਹੁਣ ਛੱਡ ਦੇ।
ਕੀ ਮਾੜਾ ਕੀਤਾ ਅਸੀਂ ਤੇਰਾ ਹੈ?
ਚੱਲ ਗੱਲ ਸੁਣ, ਕੀ ਹੋਇਆ ਤੈਨੂੰ ਦੱਸ, ਕਿਉਂ ਕਰਦੀ ਆ ਤੂੰ ਟੂਣੇ?
ਬਾਈ, ਮੈਂ ਕੁਛ ਨਹੀਂ ਕਰਿਆ ਹੈਗਾ, ਇਹ ਤਾਂ ਸਾਡੇ ਵਾਲਾ ਤਾਂ ਉਹੀ ਝੂਠ ਬੋਲਦਾ। ਮੈਂ
ਓਏ ਉਹੀ ਕਿਉਂ ਝੂਠ ਵਰਦਾ? ਉੱਥੋਂ ਆਇਆ ਬਈ ਮੈਂ ਮੰਗ ਰਹੇ ਤੇ ਚਿੱਟਾ ਲਫਾਫਾ ਹੱਥ 'ਚ ਸੀ, ਪਤਾ ਨਹੀਂ ਕੀ ਕਰਾ ਕੇ ਲਈ ਆ ਕਿੱਥੋਂ।
ਭਾਬੀ ਝੂਠ ਦਾ ਦੇਖ ਇਹ ਬੋਲਦਾ ਨਹੀਂ ਹੈਗਾ, ਕੁਛ ਮਰਜ਼ੀ ਆ।
ਨਾ ਮੈਨੂੰ ਐ ਦੱਸ ਨੀ, ਆਪਦਾ ਘਰ ਤਾਂ ਤੈਂ ਪੱਟ ਰੱਖਿਆ, ਆਪਦਾ ਘਰ ਤਾਂ ਤੈਂ ਪੱਟ ਰੱਖਿਆ, ਸਾਡੇ ਕੋ ਪੱਟਣ ਤੇ ਆ ਗਈ।
ਇਹਨੂੰ ਮਿਲਦਾ ਕੀ ਹੈਗਾ ਇਹਨੂੰ?
ਮੈਂ ਤੇਰੇ ਕਦੇ ਘਰੇ ਨਹੀਂ ਗਈ, ਕਦੇ ਤੈਨੂੰ ਮਾੜਾ ਚੰਗਾ ਨਹੀਂ ਬੋਲਿਆ। ਕੀ ਭਾਲਦੀ ਕੀ ਆ ਤੂੰ?
ਦੱਸ ਕਿਉਂ ਕਰਦੀ ਟੂਣੇ ਸਾਡੇ ਤੇ?
ਤੁਸੀਂ ਜੀ ਪੁਲਿਸ ਵਾਲੇ ਭਾਈ ਨੂੰ ਫੋਨ ਕਰੋ।
ਨਾ ਨਾ ਨਾ
ਬੁਲਾਓ ਬੁਲਾਓ, ਲਵਾਓ ਇਹਦੇ
ਹਾਂ,
ਪਹਿਲਾਂ ਇਹਨੂੰ ਪੁੱਛੋ ਤਾਂ ਸਹੀ ਗੱਲ ਕੀ ਆ, ਗੱਲ ਦੱਸ ਬਈ ਕੀ ਹੈਗੀ।
ਪਟੇ ਸਮਾਰ ਕੇ ਫੇਰ ਆਊ ਸੈੱਟ ਇਹ।
ਪੁਲਿਸ ਵਾਲੇ ਦਾ ਕਹਿੰਦਾ ਲਵਾ ਲਵਾ ਪਟੇ, ਕਾਹਤੋਂ ਲਵਾਵੇ ਪਟੇ ਮੇਰੇ, ਮੈਂ ਕੀ ਕਰਾਂ?
ਫਿਰ ਜਦੋਂ ਇਹੋ ਜਿਹਾ ਕੁਝ ਕਰਦੀਆਂ ਕੀ
ਕਿਉਂ ਫਿਰ ਆ ਆ ਕਰਤੂਤ ਕਰੀਏ ਤੂੰ?
ਭਾਬੀ ਕਰਤੂਤ ਦਾ ਤੇਰੀ ਛੱਤਰਾਂ ਵਾਲੀ ਆ, ਹੁਣ ਐ ਦੱਸ ਦੇ ਵੀ ਕੀਤਾ ਕਿਉਂ ਆ ਇਹ?
ਤੂੰ ਕਹਿਨੀ ਆ ਨਾ ਮੈਂ ਤੁਹਾਡੇ ਘਰੇ ਨਹੀਂ ਜਾਂਦੀ, ਤੂੰ ਸਾਡੇ ਘਰੇ ਨਹੀਂ ਜਾਂਦੀ ਹੈਗੀ, ਮੈਨੂੰ ਇਹੀ ਮਚੇਵਾਂਗਾ। ਸਾਡੇ ਵਾਲਾ ਤਾਂ ਘਰੇ ਪਿਆ ਰਹਿੰਦਾਗਾ, ਤੁਹਾਡੇ ਵਾਲਾ ਸਾਰਾ ਦਿਨ ਖੇਤਾਂ 'ਚ ਕੰਮ ਕਰਦਾਗਾ ਹੈ। ਸਾਡਾ ਤਾਂ ਜਮੀ ਬੇੜਾ ਬੈਠ ਰਿਹਾਗਾ ਸਾਡੇ ਵਾਲੇ ਦਾ ਤਾਂ ਜਮਾਂ। ਹੁਣ ਮੈਂ ਤਾਂ ਤੁਹਾਡਾ ਵੀ ਬੇੜਾ ਬਿਠਾਉਣਾ ਚਾਹੁੰਦੀ ਸੀ।
ਨਾ ਮੈਨੂੰ ਐ ਦੱਸ ਨੀ, ਤਾਂ ਹੀ ਲੋਕ ਕਹਿੰਦੇ ਨੇ ਮਾੜਾ ਗਵੰਡੀ ਨਾ ਹੋਵੇ। ਤੈਨੂੰ ਸਾਡੇ ਤੇ ਮਚੇਵਾ ਹੋ ਰਿਹਾ, ਤੂੰ ਗੁਰਦੁਆਰੇ ਜਾ ਕੇ ਇਹ ਸੁੱਖੋ ਮੰਗ ਵੀ ਸਾਡਾ ਘਰ ਵੀ ਉਹਨਾਂ ਦੇ ਬਰਾਬਰ ਹੋ ਜਾਏ।
ਗੁਰਦੁਆਰੇ ਤਾਂ ਜਾਣਾ ਨਹੀਂ ਇਹਨੇ, ਬਾਬੇ ਦੇ ਲੋਟ ਆ ਜਾਣ ਉਹੀ ਬਹੁਤ ਹੈਗੇ।
ਨਾਲੇ ਆਹ ਡੇਰਿਆਂ ਡੂਰਿਆਂ ਵਾਲੇ ਨਹੀਂ ਕੁਛ ਦਿੰਦੇ ਹੈਗੇ, ਗੁਰਦੁਆਰੇ ਵਗ ਜਾ।
ਆ ਇਹ ਚੱਕੋ ਜੀ ਸਾਰਾ ਕੁਛ ਇਹਦੀ ਝੋਲੀ ਚ।
ਇਹਦੀ ਟਿਕਾਓ ਚੱਕੇ ਨੂੰ, ਚੱਕ
ਚੱਕ ਚੱਕ।
ਚੱਕ ਤੂੰ ਤੇ ਮਰੂ ਕੁਝ ਨਹੀਂ, ਚੱਕ ਇਹਨੂੰ, ਚੱਕ
ਚੱਕ ਤੂੰ ਚੱਕ। ਉਹ ਬਾਈ ਚੱਲ ਕੁੱਟ ਨਾ ਨੂੰ ਚੱਕੂਗੀ, ਚੱਕ ਭਾਬੀ ਤੂੰ।
ਚੱਕ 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 ਨੂੰ
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਭੈਣੇ ਤੂੰ ਐ ਕਰੀ ਵੀ ਚੱਕ ਚੱਕ
ਕਿਉਂ ਅਸੀਂ ਕਿਸੇ ਪੈਸੇ ਨਹੀਂ ਚੱਕਦੇ?
ਇਹ ਕਿਉਂ ਹੱਥ ਲਾਵੇ ਬਾਈ?
ਚੱਕ ਉੱਧਰ, ਚੱਕ ਚੱਕ
ਤੂੰ ਨਹੀਂ ਚੱਕਣਾ ਨਹੀਂ ਭਾਬੀ, ਚੱਕੂਗੀ,
ਚੱਕਣਾ ਕਿ ਨਾ ਮੈਨੂੰ ਸਿੱਧੀ ਗੱਲ
ਚੱਕ।
ਚਕਾਓ ਇਹ ਤੋਂ।
ਦੱਸ ਦੇ ਤੂੰ।
ਮੈਂ ਖੜ ਜਾ, ਮਰਨ ਜੋਗਰੇ, ਖੜ ਜਾ,
ਚੱਕ ਚੱਲ ਚੱਕ, ਮੈਂ ਦੋ ਤਾਂ
ਮੈਂ ਥਾਣੇ 'ਚ ਫੋਨ ਕਰਦਾ ਵੀਰੇ, ਚੱਕ ਵੀਰੇ ਨੂੰ।
ਖੜ ਜਾ, ਖੜ ਜਾ ਬਾਈ, ਚੱਕ ਚੱਕ ਚੱਕਦੀ ਚੱਕਦੀ ਆ।
ਪਟੇ ਖਾ ਕੇ ਫੇਰ ਠੀਕ ਰਹੇਗੀ।
ਮਿੱਠੀ ਬੇੜੀ ਵਾਲੇ ਕਿੱਥੋਂ ਆ ਗਿਆ ਮਰਨਾ।
ਬਾਈ ਆ ਟੂਣਾ ਜਾਣਾ ਹੁਣ, ਹਾਂ ਇੱਥੇ ਨਾ ਬੋਲ ਮੰਤਰ, ਖੜੀ ਹੋ ਜਾ ਇੱਥੋਂ। ਮੁੜ ਕੇ ਜੇ ਸਾਡੇ ਬਾਰ ਮੂਹਰੇ ਦਿਖ ਗਈ ਨਾ ਪੱਟੇ ਖਾਏਂਗੀ।
ਸਿੱਟ ਲਿਓ, ਸਿੱਟ ਲੈ ਇਹਨੂੰ, ਬਿਠਾਇਓ ਇਹਨੂੰ ਥਾਣੇ 'ਚ ਇਹਨੂੰ।
ਇਹਨੂੰ ਲੈ ਜਾ ਯਾਰ ਤੂੰ ਇੱਥੋਂ।
ਲੱਡੂ ਤਾਂ ਮੈਂ ਉਹ ਆਪਣੇ ਵਾਲੇ ਬਾੜੀਆਂ ਦੇ ਲਈ ਸੀ, ਖਾ ਲੈ ਪਾ ਤੇ ਖਾਣੇ।
ਮੈਂ ਕੀ ਲੈ ਕੇ ਜਾਵਾਂ?
ਹਾਂ ਬਾਹਰ ਹੀ ਜਾਂਦੀ, ਦਫਾ ਹੋ
ਚੱਲ ਚੱਲ ਹਾਂ,
ਤੂੰ ਹੀ ਖਾ ਲੈ,
ਇੱਥੋਂ ਚੱਲ।
ਚੱਲ
ਜਾਣਾ ਚੱਲ ਸਿੱਧੀ ਘਰ ਨੂੰ ਲੱਗ ਜਾ।
ਨਾਲੇ ਤਾਂ ਬਈ ਇਹਨੂੰ ਕਹਿੰਦੇ ਸਾਡੇ ਖੇਤ ਖੂਤ ਦੋਨੇ ਜਣੇ ਨਾ ਵੜ ਜਾਓ ਅੱਜ ਤੋਂ ਬਾਅਦ। ਮੈਂ ਤਾਂ ਇਹ ਸਮਝਦੀ ਸੀ।
ਮੈਂ ਕੀ ਕਹਾਂ, ਮੈਂ ਤਾਂ ਤੁਹਾਨੂੰ ਆਪਦੇ ਭਾਈਆਂ ਵਾਂਗੂ ਵਰਤਦਾ
ਲੈ ਜਾ ਯਾਰ ਇਹਨੂੰ ਬਾਈ, ਕਿਹੜਾ ਭਾਈ ਆ? ਇਹੋ ਜਿਹੇ ਭਾਈ ਹੁੰਦੇ ਨੇ ਯਾਰ। ਲੈ ਜਾ ਇਹਨੂੰ।
ਉਹ ਬੇਇੱਜ਼ਤੀ ਕਰਾ ਦਿੱਤੀ, ਬੇਇੱਜ਼ਤੀ ਕਰਾ ਦਿੱਤੀ।
ਆਹੋ ਇਹ ਦੇਖੀ ਕਿੱਡੀ ਖਰਾਬ ਬਣਾ ਗਈ।
ਆਪਾਂ ਤਾਂ ਕਦੇ ਸੋਚੀ ਨਹੀਂ ਸੀ ਵੀ ਇਹੀ ਜਿਹੀ ਨਿਕਲੂਗੀ ਨਾ ਇਹ।
ਆ ਜਾ ਚਲੋ।
ਚੱਲ ਆ ਜਾ ਹੁਣ।
ਨਾ ਫਿਰ ਮੈਨੂੰ ਤਾਂ ਦੱਸ ਦਿੰਦੀ।
ਹਟ ਜਾਂਦਾ ਮੇਰੇ ਭੁੱਕੀ ਖਾਣੋਂ ਹਟ ਜਾਂਦਾ।
ਹਾਂ, ਕੀ ਜਾਊ ਇਹਨਾਂ ਦਾ?
ਤੇਰੇ ਕੀ ਕਰਮ ਗਈ ਸੀ, ਮੈਂ ਕਿਹਾ ਇਹਨਾਂ ਦਾ ਤੇਰੇ ਘਰੋਂ ਭੁੱਕੀ ਨੂੰ ਭੇਜ ਦੇਣਾ ਖਾਣ ਲੱਗ ਜੂਗਾ।
ਫਿਰ ਮੈਨੂੰ ਕਿਹੜਾ ਤੂੰ ਦੱਸਿਆ?
ਮਰਨ ਜੋਗਰਾ ਮੇਰੇ ਮੰਗਰੇ ਆ ਗਿਆ।
ਚੱਲ ਭਾਗ ਜਾ ਹੁਣ ਘਰੇ, ਭਾਗ ਜਾ ਹੁਣ, ਛਿੱਤਰ ਖਾ ਕੇ ਲੋਟ ਨਹੀਂ। ਭਾਗ ਜਾ।